ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੀ ਚਮਕੌਰ ਸਾਹਿਬ ਬੇਲੇ ਦੀ ਜਿਹੜੀ ਪ੍ਰੈਸ ਸਾਹਿਬਾਨ ਔਰ ਇਲਾਕੇ ਦੇ ਸਰਪੰਚ, ਪੰਚ ਸਾਹਿਬਾਨ ਔਰ ਨਗਰ ਦੇ ਵੱਲੋਂ, ਪਿੰਡ ਵੱਲੋਂ, ਪਿੰਡ ਭੈਰੋ ਮਾਜਰੇ ਵਿੱਚੋਂ ਵੀ ਪਤਵੰਤੇ ਸੱਜਣ, ਅਹੁਦੇਦਾਰ, ਨਗਰ ਪੰਚਾਇਤ ਦੇ ਮੈਂਬਰ, ਲੰਬੜਦਾਰ ਸਾਹਿਬਾਨ, ਸਾਰੇ ਸਾਰਿਆਂ ਦਾ ਅੱਜ ਇੱਥੇ ਪਹੁੰਚਣ 'ਤੇ ਸਵਾਗਤ ਹੈ।
ਉੱਚਾ
ਅਸੀਂ ਖੁਸ਼ ਹਾਂ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ, ਇੱਕ ਪ੍ਰੈਸ ਕਾਨਫਰੰਸ ਰੱਖੀ ਹੈ।
ਪਿੱਛੇ ਆਵਾਜ਼ ਨਹੀਂ, ਪਿੱਛੇ ਪਿੱਛੇ ਆਵਾਜ਼ ਨਹੀਂ, ਪਿੱਛੇ ਆਵਾਜ਼ ਨਹੀਂ ਜਾਣੀ।
ਪਿੱਛੇ ਬਾਅਦ ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਸਾਨੂੰ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਬੁਲਾਉਣੀ ਪਈ ਕਿ ਮੌਜੂਦਾ ਹਾਲਾਤਾਂ ਅੰਦਰ ਸਾਨੂੰ ਕੁਝ ਇਸ ਸਥਾਨ ਤੋਂ ਟਰਸਟ ਵਿੱਚੋਂ ਖਾਰਜ ਕੀਤੇ ਹੋਏ ਮੈਂਬਰ ਜੋ ਭਟਕੇ ਹੋਏ ਹਨ, ਜਿਨ੍ਹਾਂ ਦੀ ਸ਼ਰਧਾ ਇਸ ਸਥਾਨ ਦੇ ਨਾਲ ਨਹੀਂ ਹੈ, ਉਹ ਕੁਛ ਇਹੋ ਜਿਹਾ ਪ੍ਰੋਪਗੈਂਡਾ ਕਰ ਰਹੇ ਹੈ ਇਸ ਸਥਾਨ ਬਾਰੇ, ਜਿਹਦੇ ਕਰਕੇ ਸਾਨੂੰ ਇਮੀਡੀਏਟਲੀ ਸ਼ਾਰਟਲੀ ਇਹ ਪ੍ਰੈਸ ਕਾਨਫਰੰਸ ਬੁਲਾਉਣੀ ਪਈ। ਮੇਰੀ ਮੁਰਾਦ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਬਹੁਤੇ ਪਿਛੋਕੜ 'ਚ ਨਹੀਂ ਜਾਣਾ, ਕਿ ਜਦੋਂ ਇੱਕੀ ਜੁਲਾਈ ਨੂੰ ਗੁਰਦੁਆਰਾ ਸਾਹਿਬ ਵਿਖੇ ਪੁਲਿਸ ਭੇਜੀ ਗਈ ਸੀ, ਉਸ ਪੁਲਿਸ ਦੇ ਰੋਸ ਵਜੋਂ ਲੋਕਾਂ ਨੇ ਬੜਾ ਦਹਿਸ਼ਤ ਪਾਈ ਗਈ ਸੀ। ਉਸ ਨਜ਼ਰ ਉਹਦੇ ਨਜ਼ਰ ਬਾਈ ਜੁਲਾਈ ਨੂੰ ਇੱਕ ਇੱਥੇ ਮੀਟਿੰਗ ਰੱਖੀ ਗਈ ਸੀ ਜਨਰਲ ਹਾਊਸ ਦੀ। ਉਸ ਮੀਟਿੰਗ ਵਿੱਚ ਲੋਕਾਂ ਨੇ ਸਿਫਾਰਿਸ਼ ਕੀਤੀ ਸੀ ਕਿ ਜਿਹੜੇ ਲੋਕ ਇੱਥੇ ਇੱਕੀ ਜੁਲਾਈ ਨੂੰ ਪੁਲਿਸ ਭੇਜਣ ਲਈ ਜ਼ਿੰਮੇਵਾਰ ਹਨ, ਉਹਨਾਂ ਨੂੰ ਟਰਸਟ ਚੋਂ ਕੱਢ ਦਿੱਤਾ ਜਾਵੇ, ਉਹਨਾਂ ਦੀ ਜਗ੍ਹਾ ਨਵੇਂ ਮੈਂਬਰ ਪਾਏ ਜਾਣ। ਉਹ ਇਸੇ ਤਰ੍ਹਾਂ ਹੀ ਹੋਇਆ ਸੀ। ਟਰਸਟ ਦੇ ਪੁਰਾਣੇ ਮੈਂਬਰ, ਜਿਨ੍ਹਾਂ ਵਿੱਚੋਂ ਪੰਜ ਬੰਦੇ ਉਹ ਸੀ ਜਿਹੜੇ ਇਸ ਪੁਲਿਸ ਭੇਜਣ ਲਈ ਜ਼ਿੰਮੇਵਾਰ ਸਨ, ਉਹਨਾਂ ਨੂੰ ਤੁਹਾਡੀ ਪੰਚਾਇਤ ਦੀ ਔਰ ਇਲਾਕੇ ਦੀ ਸਿਫਾਰਿਸ਼ ਦੇ ਉੱਤੇ ਉਹਨੂੰ ਕੱਢ ਦਿੱਤਾ ਗਿਆ ਸੀ ਔਰ ਨਵੇਂ ਮੈਂਬਰ ਪਾ ਲਏ ਗਏ ਸੀ। ਅੱਜ ਉਹੀ ਮੈਂਬਰ ਗਲਤ ਪ੍ਰੋਪਗੈਂਡਾ ਇਸ ਸਥਾਨ ਨੂੰ ਬਦਨਾਮ ਕਰਨ ਲਈ, ਇਸ ਸਥਾਨ ਦੀ ਜੋ ਕਮੇਟੀ ਚੱਲ ਰਹੀ ਹੈ ਉਹਨੂੰ ਭੰਡਣ ਦੇ ਲਈ ਇੱਕ ਉਪਰਾਲਾ ਕਰਦੇ ਫਿਰਦੇ ਆ, ਜਿਹਦੇ ਕਰਕੇ ਸਾਨੂੰ ਪ੍ਰੈਸ ਕਾਨਫਰੰਸ ਬਣਾਉਣੀ ਪਈ। ਇਸ ਤੋਂ ਪਹਿਲਾਂ ਕਿ ਬਾਬਾ ਜੀ ਦੀ ਜੋ ਦਸਤਾਰਬੰਦੀ ਉਹਦੇ ਬਾਰੇ ਬੜੀਆਂ ਚਰਚਾ ਹੋਈਆਂ। ਇਹਨਾਂ ਨੂੰ ਇਹਨਾਂ ਨੇ ਨਾਮਜ਼ੂਰ ਕੀਤਾ। ਇਹਨਾਂ ਨੇ ਕਿਹਾ, ਇਹੀ ਪੰਜੇ ਛੇ ਬੰਦਿਆਂ ਨੇ, ਕਿ ਇਹ ਬਾਬਾ ਜੀ ਦੇ ਦਸਤਾਰਬੰਦੀ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਜਿਹੜੀ ਕਿ ਮਾਨਯੋਗ ਕੋਰਟ ਨੇ ਇਹਨੂੰ ਸਪਸ਼ਟ ਕਰਤਾ। ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੇ ਕੇਸ ਪਾਇਆ, ਉਸ ਕੇਸ ਦਾ ਫੈਸਲਾ ਹੋਇਆ। ਉਹਦਾ ਫੈਸਲਾ ਦੋ ਹਜ਼ਾਰ ਚੌਵੀ 'ਚ ਹੋ ਗਿਆ ਸੀ ਕਿ ਇਹ ਜਿਹੜੀ ਇਹਨਾਂ ਦੀ ਦਸਤਾਰਬੰਦੀ ਹੋਈ ਆ ਬਿਲਕੁਲ ਠੀਕ ਹੋਈ ਆ, ਕੋਈ ਬੇਅਦਬੀ ਨਹੀਂ ਹੋਈ। ਜੋ ਮਰਿਆਦਾ ਹੈ ਸਿੱਖ ਮਰਿਆਦਾ ਅਨੁਸਾਰ ਬਾਬਾ ਸੁਖਪਾਲ ਸਿੰਘ ਦੀ ਦਸਤਾਰਬੰਦੀ ਹੋਈ ਆ। ਭਾਵ ਅੱਜ ਤੁਹਾਡੇ ਇਸ ਫੈਸਲੇ ਨੂੰ, ਦਸਤਾਰਬੰਦੀ ਦੇ ਫੈਸਲੇ ਨੂੰ ਉਹਨਾਂ ਨੇ ਪ੍ਰਵਾਨ ਕੀਤਾ ਔਰ ਜਿਹੜਾ ਕੋਰਟ ਹੈ, ਅਦਾਲਤ ਹੈ, ਅਦਾਲਤ ਨੇ ਇਹਨੂੰ ਮਨਜ਼ੂਰ ਕੀਤਾ ਔਰ ਅੱਜ ਅਦਾਲਤ ਦੀ ਮਨਜ਼ੂਰੀ ਨਾਲ, ਤੁਹਾਡੀ ਸੰਗਤਾਂ ਦੀ ਮਨਜ਼ੂਰੀ ਨਾਲ, ਇਲਾਕੇ ਦੀ ਮਨਜ਼ੂਰੀ ਨਾਲ ਅੱਜ ਬਾਬਾ ਜੀ ਸੇਵਾ ਨਿਭਾ ਰਹੇ ਹਨ।
ਇਸੇ ਸੰਬੰਧ ਵਿੱਚ ਅਸੀਂ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਕਿ ਪਿਛਲੀ ਕਾਨਫਰੰਸ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਇੱਕ ਅਕੈਡਮੀ ਇੱਥੇ ਖੋਲ੍ਹੀ ਹੋਈ ਆ, ਜਿਹੜੀ ਕਿ ਨਿੱਜੀ ਅਕੈਡਮੀ ਹੈ। ਉਸ ਨੂੰ ਚਲਾਉਣ ਦੇ ਲਈ ਮਿਸਟਰ ਪਰਮਜੀਤ ਸਿੰਘ ਗਿੱਲ ਰਿਟਾਇਰਡ ਪੁਲਿਸ ਅਧਿਕਾਰੀ ਹੈ, ਜਿਹੜੇ ਉਹ ਇਹਨੂੰ ਚਲਾ ਰਹੇ ਹੈ। ਔਰ ਉਸ ਦਿਨ ਵੀ ਗੱਲ ਹੋਈ ਸੀ ਕਿ ਇੱਕ ਇੱਥੇ ਦੀਵਾਨ ਹਾਲ ਬਣਾਇਆ ਹੋਇਆ ਗੁਰਦੁਆਰਾ ਸਾਹਿਬ ਦਾ, ਜਿਹਦਾ ਨਾਂ ਦਸ਼ਮੇਸ਼ਗੜ੍ਹ ਸਾਹਿਬ ਦੇ ਨਾਂ ਦੇ ਉੱਤੇ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ 'ਤੇ ਉਸ ਜੋ ਦੀਵਾਨ ਹਾਲ ਹੈ ਉਹਦਾ ਨਾਂ ਰੱਖਿਆ ਗਿਆ। ਸੰਗਤਾਂ ਨੇ ਭਰਪੂਰ ਉਪਰਾਲਾ ਕੀਤਾ, ਮਹਾਂਪੁਰਸ਼ਾਂ ਨੇ ਬੜੀ ਬੜੀ ਧੰਨਵਾਦੀ ਹਾਂ ਉਹਨਾਂ ਦੇ, ਮਹਾਂਪੁਰਸ਼ਾਂ ਨੇ ਬੜੀ ਸ਼ਰਧਾ ਨਾਲ ਬਹੁਤ ਮਾਇਆ ਭੇਟ ਕੀਤੀ ਹੈ। ਔਰ ਸਾਰਿਆਂ ਦੇ ਉਪਰਾਲੇ ਨਾਲ ਜਿੱਥੇ ਇਲਾਕੇ ਦੇ ਮਹਾਂਪੁਰਸ਼ ਔਰ ਤੁਹਾਡੀ ਸੰਗਤ, ਪਿੰਡ ਦੇ, ਨਗਰ ਦੇ, ਇਲਾਕੇ ਦੇ, ਉਹਨਾਂ ਸਾਰਿਆਂ ਦੇ ਉੱਦਮ ਸਦਕਾ ਇਹ ਜੋ ਦੀਵਾਨ ਹਾਲ ਤਿਆਰ ਹੋ ਗਿਆ। ਪਰ ਅਫਸੋਸ ਦੀ ਗੱਲ ਇਹ ਆ ਕਿ ਇਸ ਦੀਵਾਨ ਹਾਲ ਦੇ ਉੱਤੇ ਇੱਕ ਨਿੱਜੀ ਅਕੈਡਮੀ ਚਲਾਉਣ ਵਾਲੇ ਸ਼ਖਸ ਨੇ ਕਬਜ਼ਾ ਕਰਕੇ ਰੱਖਿਆ ਹੋਇਆ। ਮਿਸਟਰ ਪਰਮਜੀਤ ਸਿੰਘ ਗਿੱਲ ਇੱਕ ਰਿਟਾਇਰਡ ਪੁਲਿਸ ਅਧਿਕਾਰੀ ਹੋਣ ਦੇ ਨਾਤੇ ਨਾਲ ਪੁਲਿਸ ਵੱਲੋਂ ਧੱਕਾ ਕੀਤਾ ਜਾ ਰਿਹਾ। ਔਰ ਹੈਰਾਨੀ ਦੀ ਗੱਲ ਇਹ ਹੈ, ਸਾਨੂੰ ਦੱਸਣ ਨੂੰ ਗੁਰੇਜ਼ ਨਹੀਂ ਹੈ ਕਿ ਮੈਂ ਵੀ ਪਿਛਲੇ ਦੋ ਹਜ਼ਾਰ ਸੋਲਾਂ ਤੋਂ ਜੋ ਟਰਸਟ ਬਣਿਆ ਉਹਦਾ ਉਹਦਾ ਅਧਿਕਾਰੀ ਹਾਂ, ਉਹਦਾ ਮੈਂਬਰ ਹਾਂ। ਸਾਰੇ ਮੈਂਬਰਾਂ ਨੂੰ ਸਾਨੂੰ ਕਦੇ ਵੀ ਇਹ ਗੱਲ ਨਹੀਂ ਦੱਸੀ ਗਈ ਕਿ ਇਹ ਜਿਹੜੀ ਅਕੈਡਮੀ ਹੈ ਇਹ ਦੀਵਾਨ ਹਾਲ 'ਚ ਖੋਲ੍ਹੀ ਜਾਣੀ ਹੈ। ਇਹ ਅੱਜ ਪਰ ਇਹ ਚਰਚਾ ਕੀਤੀ ਜਾ ਰਹੀ ਹੈ ਕਿ ਮਹਾਂਪੁਰਸ਼ਾਂ ਨੇ ਕਿਹਾ ਸੀ ਅਕੈਡਮੀ ਖੋਲ੍ਹੋ, ਮਹਾਂਪੁਰਸ਼ਾਂ ਨੇ ਕਿਹਾ ਸੀ ਸਕੂਲ ਖੋਲ੍ਹੋ, ਬਿਲਕੁਲ ਕਿਹਾ ਸੀਗਾ, ਨੋ ਸ਼ੱਕ, ਇਹਦੇ ਕੋਈ ਡਾਊਟ ਨਹੀਂ ਹੈ। ਪਰ ਮਹਾਂਪੁਰਸ਼ਾਂ ਨੇ ਇਹ ਤਾਂ ਨਹੀਂ ਕਿਹਾ ਵੀ ਨਿੱਜੀ ਅਕੈਡਮੀ ਖੋਲ੍ਹੋ ਅਤੇ ਖੋਲ੍ਹੋ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਵਿੱਚ। ਜੇ ਮਹਾਂਪੁਰਸ਼ਾਂ ਨੇ ਇਹ ਗੱਲ ਕਹੀ ਹੈ ਕਿ ਸਕੂਲ ਖੋਲ੍ਹੋ, ਅਕੈਡਮੀ ਖੋਲ੍ਹੋ, ਬਾਬਾ ਜੀ ਦੇ ਨਾਂ 'ਤੇ ਖੋਲ੍ਹੋ, ਲੇਕਿਨ ਉਹਨੂੰ ਇਹ ਤਾਂ ਨਹੀਂ ਕਿਹਾ ਉਹਨਾਂ ਨੇ ਕਿ ਤੁਸੀਂ ਗੁਰਦੁਆਰਾ ਸਾਹਿਬ ਦਾ ਦੀਵਾਨ ਹਾਲ ਕਬਜ਼ਾ ਕਰ ਲਓ। ਇਹ ਦੀਵਾਨ ਹਾਲ 'ਤੇ ਉੱਤੇ ਕਬਜ਼ਾ ਕਰਕੇ ਬੈਠੇ ਆ। ਅਕੈਡਮੀ ਖੋਲ੍ਹਣ ਦੀ ਸੰਤ ਬਾਬਾ ਕਰਤਾਰ ਸਿੰਘ ਮਹਾਰਾਜ, ਸੰਤ ਬਾਬਾ ਅਮਰ ਸਿੰਘ ਜੀ, ਸਭ ਨੇ ਪ੍ਰੇਰਣਾ ਕੀਤੀ ਸੀ ਔਰ ਇਲਾਕੇ ਨੇ ਵੀ ਇਸ ਗੱਲ ਦੀ ਸ਼ਰਧਾ ਕੀਤੀ ਹੈ, ਪ੍ਰਸ਼ੰਸਾ ਕੀਤੀ ਹੈ ਕਿ ਵੀ ਠੀਕ ਆ ਅਕੈਡਮੀ ਖੁੱਲ੍ਹੇ। ਲੇਕਿਨ ਇਹ ਅਕੈਡਮੀ ਖੁੱਲ੍ਹੇ ਕਿੱਥੇ? ਇਹ ਨਿੱਜੀ ਅਕੈਡਮੀ, ਇਸ ਅਕੈਡਮੀ ਦਾ ਮੈਂ ਬਿਲਕੁਲ ਸਪਸ਼ਟ ਕਰਦਾ, ਇਸ ਅਕੈਡਮੀ ਦਾ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਨਾਲ, ਇੱਥੋਂ ਦੇ ਚੱਲ ਰਹੇ ਟਰਸਟ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਨਿੱਜੀ ਅਕੈਡਮੀ ਹੈ। ਇਸ ਅਕੈਡਮੀ ਦਾ ਪ੍ਰੋਫਿਟ ਐਂਡ ਲਾਸ, ਇਸ ਅਕੈਡਮੀ ਦੀ ਆਮਦਨ, ਇਸ ਅਕੈਡਮੀ ਦਾ ਲਾਸ, ਇਸ ਅਕੈਡਮੀ ਦਾ ਪ੍ਰੋਫਿਟ ਉਹ ਇੱਕ ਨਿੱਜੀ ਜੇਬ 'ਚ ਜਾਂਦਾ ਹੈ, ਕਿਸੇ ਕੋਲ ਨਹੀਂ ਜਾਂਦਾ, ਕੋਈ ਗੁਰਦੁਆਰਾ ਸਾਹਿਬ ਨੂੰ ਹਿਸਾਬ ਨਹੀਂ ਦਿੱਤਾ ਜਾਂਦਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਬੱਚੇ ਗੁਰਦੁਆਰਾ ਸਾਹਿਬ ਦੇ ਦਸ਼ਮੇਸ਼ ਅਕੈਡਮੀ ਦੇ ਜਿਹੜੇ ਬੱਚੇ ਆ, ਉਹ ਗੁਰਦੁਆਰਾ ਸਾਹਿਬ ਦੇ ਨਾਂ 'ਤੇ, ਸੰਤ ਬਾਬਾ ਕਰਤਾਰ ਸਿੰਘ ਮਹਾਰਾਜ ਦੇ ਨਾਂ 'ਤੇ ਦਾਖਲ ਕਰਾਏ ਜਾਂਦੇ ਆ ਔਰ ਉਹਦਾ ਨਿੱਜੀ ਅਕੈਡਮੀ ਹੈ, ਉਹਦੀ ਜਿਹੜੀ ਫੀਸ ਹੈ ਉਹ ਆਪਣੀ ਜੇਬ 'ਚ ਪਾਈ ਜਾਂਦੀ ਹੈ। ਔਰ ਹੈਰਾਨੀ ਦੀ ਗੱਲ ਮੈਂ ਪਿੱਛੇ ਵੀ ਜ਼ਿਕਰ ਕੀਤਾ ਸੀਗਾ ਕਿ ਭੈਰੋ ਮਾਜਰੇ ਦੇ ਵਿੱਚ ਅਕੈਡਮੀ ਹੈ, ਬਾਬਾ ਸੰਤ ਬਾਬਾ ਕਰਤਾਰ ਸਿੰਘ ਮਹਾਰਾਜ ਨੇ ਭੈਰੋ ਮਾਜਰੇ ਦਾ ਨਾਂ ਦੁਨੀਆ 'ਚ ਰੋਸ਼ਨ ਕੀਤਾ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਮੈਂ ਕੈਨੇਡਾ ਗਿਆ ਸੀ, ਉੱਥੇ ਇੱਕ ਬੰਦੇ ਨੇ ਮੇਰੇ ਇਸ ਕਰਕੇ ਮੇਰਾ ਸਤਿਕਾਰ ਕੀਤਾ ਕਿ ਤੁਸੀਂ ਭੈਰੋ ਮਾਜਰੇ ਨਾਲ ਸੰਬੰਧ ਰੱਖਦੇ ਹੋ। ਭਾਵ ਦੁਨੀਆ ਦੇ ਅੰਦਰ ਦੇਸ਼ਾਂ ਵਿਦੇਸ਼ਾਂ 'ਚ ਭੈਰੋ ਮਾਜਰੇ ਦਾ ਨਾਂ ਹੈ, ਪਰ ਜਿਹੜਾ ਨਿੱਜੀ ਅਕੈਡਮੀ ਚਲਾਉਣ ਵਾਲਾ ਉਹਦੇ ਲਈ ਭੈਰੋ ਮਾਜਰੇ ਦਾ ਨਾਂ ਨਹੀਂ ਹੈ। ਭਾਵ ਉਸ ਬੰਦੇ ਨੇ ਅਕੈਡਮੀ ਬਣਾਈ ਜਿਹੜੀ, ਉਹਦਾ ਪ੍ਰਧਾਨ ਆਪ ਹੈ, ਉਹਦੇ ਮੈਂਬਰ ਪਤਾ ਕਿੱਥੋਂ ਲਏ ਨੇ? ਕੋਈ ਦਿੱਲੀ ਬੈਠਾ ਹੈ, ਕੋਈ ਚੰਡੀਗੜ੍ਹ ਬੈਠਾ ਹੈ, ਕੋਈ ਮਨੀ ਮਾਜਰਾ ਬੈਠਾ ਹੈ, ਕੋਈ ਮੋਹਾਲੀ ਬੈਠਾ ਹੈ, ਕੋਈ ਖਰੜ ਬੈਠਾ ਹੈ। ਭੈਰੋ ਮਾਜਰੇ 'ਤੇ ਕੋਈ ਮੈਂਬਰ ਨਹੀਂ ਉਹਦਾ। ਕਿਉਂ? ਉਹ ਇਸ ਕਰਕੇ ਨਹੀਂ ਕੀਤਾ ਕਿ ਮੇਰੀ ਅਕੈਡਮੀ ਦੇ ਭੇਦ ਖੁੱਲ੍ਹ ਜਾਣਗੇ। ਕਿਆ ਭੈਰੋ ਮਾਜਰੇ ਦੇ ਵਿੱਚ, ਇਲਾਕੇ ਵਿੱਚ, ਸਾਡੇ ਇਸ ਚਮਕੌਰ ਸਾਹਿਬ ਦੇ ਬੇਲੇ ਦੇ ਇਲਾਕੇ ਰੋਪੜ ਤੱਕ ਕੋਈ ਪੜ੍ਹਿਆ ਲਿਖਿਆ ਬੰਦਾ ਨਹੀਂ ਮਿਲਦਾ ਜਿਹੜਾ ਮਿਲਿਆ ਹੋਵੇ, ਜਿਹੜਾ ਅਕੈਡਮੀ ਦੇ ਵਿੱਚ ਮੈਂਬਰ ਬਣ ਸਕੇ? ਕਿਉਂ ਨਹੀਂ ਪਾਇਆ? ਇਸ ਕਰਕੇ ਨਹੀਂ ਪਾਇਆ, ਇੱਕ ਪਰਦਾ ਬਣਿਆ ਹੋਇਆ ਸੀ। ਇਹ ਸਾਰੇ ਮੈਂਬਰ ਇਹਨੇ ਬਾਹਰ ਦੇ ਪਾਏ ਹੋਏ ਨੇ, ਉਹੀ ਕੰਮ ਚਲਾ ਰਹੇ। ਔਰ ਮੈਂ ਹੈਰਾਨ ਹਾਂ ਇਸ ਗੱਲ ਦਾ, ਉਹ ਇਹ ਗੱਲ ਕਹਿੰਦੇ ਫਿਰਦੇ ਆ ਬਈ ਜੀ ਦੀਵਾਨ ਹਾਲ ਤਾਂ ਅਸੀਂ ਆਪਣੀ ਮਰਜ਼ੀ ਨਾਲ ਬਣਾਇਆ। ਦੇਖੋ, ਦੀਵਾਨ ਹਾਲ ਬਹੁਤ ਬਣੇ ਹੋਏ, ਗੁਰਦੁਆਰਾ ਭੱਠਾ ਸਾਹਿਬ ਦੀਵਾਨ ਹੈ, ਚਮਕੌਰ ਸਾਹਿਬ ਦੀਵਾਨ ਹਾਲ ਹੈ, ਔਰ ਤੁਹਾਡੇ ਰੇਡੀ ਟਿੱਬੀ ਸਾਹਿਬ ਦੀਵਾਨ ਹਾਲ ਹੈ, ਹੋਰ ਕੇਸਗੜ੍ਹ ਸਾਹਿਬ ਦੀਵਾਨ ਹਾਲ ਹੈ। ਕਿਤੇ ਦੇਖਿਆ ਧਰਤੀ ਦੇ ਅੰਦਰ ਦੀਵਾਨ ਹਾਲ ਬਣਿਆ ਵਾ? ਬਰਾਬਰ ਹੁੰਦਾ ਦੀਵਾਨ ਹਾਲ, ਪਰ ਉਹ ਦੀਵਾਨ ਹਾਲ ਨੂੰ ਸਿੱਧਾ ਗੱਡੀਆਂ ਅੰਦਰ ਜਾਂਦੀਆਂ, ਰਸਤਾ ਅੰਦਰ ਨੂੰ ਹੁੰਦਾ। ਉਹ ਇਹ ਕਹਿੰਦੇ ਨੇ ਸਾਨੂੰ ਵੀ, ਅਸੀਂ ਭੋਲੇ ਸੀ, ਸਾਨੂੰ ਵੀ ਇਸ ਗੱਲ ਦਾ ਨਹੀਂ ਸੀ ਪਤਾ ਵੀ ਇਹ ਦੀਵਾਨ ਹਾਲ ਕਿਆ ਹੋ ਰਿਹਾ, ਕਿਉਂਕਿ ਇਹਦਾ ਨਕਸ਼ਾ ਦਿੱਲੀ ਤੋਂ ਬਣ ਕੇ ਆਇਆ। ਇਸ ਦੀਵਾਨ ਹਾਲ ਦਾ ਠੇਕੇਦਾਰ ਦਿੱਲੀ ਸੀ। ਇਹਦਾ ਸਮਾਨ ਕਿੱਥੋਂ ਆਉਂਦਾ, ਕਿੱਥੋਂ ਲੋਹਾ ਆਉਂਦਾ, ਕਿੱਥੋਂ ਸਰੀਆ ਆਉਂਦਾ, ਕਿੱਥੋਂ ਸੀਮਿੰਟ ਆਉਂਦਾ, ਇਹਦਾ ਕੋਈ ਮਤਲਬ ਨਹੀਂ, ਸਿਰਫ ਪੈਸੇ ਲੈਣ ਦਾ ਮਤਲਬ ਸੀ। ਪੈਸੇ ਗੁਰਦੁਆਰਾ ਸਾਹਿਬ ਤੋਂ ਜ਼ਰੂਰ ਜਾਂਦੇ ਸੀ, ਬਾਬੇ ਦੀ ਕੋਲ ਗੋਲਕ ਚੋਂ ਪੈਸਾ ਜਾਂਦਾ ਸੀਗਾ ਦੀਵਾਨ ਹਾਲ ਬਣਾਉਣ ਲਈ, ਪਰ ਦੀਵਾਨ ਹਾਲ ਬਣ ਕਿਵੇਂ ਰਿਹਾ ਇਹਦੇ ਬਾਰੇ ਕਿਸੇ ਨੂੰ ਕੋਈ ਸੂਚਨਾ ਨਹੀਂ। ਸਾਨੂੰ ਕਿਸੇ ਨੂੰ ਨਹੀਂ ਦੱਸਿਆ ਗਿਆ ਕਿ ਦੀਵਾਨ ਹਾਲ ਦਾ ਗੇਟ ਐਂ ਟੇਢਾ ਬਣਨਾ ਸੱਪ ਵਾਂਗੂ, ਤਾਂ ਕਿ ਅੰਦਰ ਗੱਡੀਆਂ ਨਾ ਜਾ ਸਕੇ ਕਾਰ ਸੇਵਾ ਵਾਲੀਆਂ, ਉੱਥੇ ਸਿਰਫ ਬੱਚੇ ਜਾ ਸਕਣ। ਸਾਨੂੰ ਨਹੀਂ ਸੀ ਪਤਾ ਇਸ ਗੱਲ ਦਾ। ਅੱਜ ਤੁਸੀਂ ਦੇਖੋ ਦੀਵਾਨ ਹਾਲ ਦਾ ਗੇਟ ਐਂ ਟੇਢਾ ਹੈ ਜਿਵੇਂ ਸੱਪ ਦੀ ਦਾ ਰਾਹ ਬਣਿਆ ਹੁੰਦਾ। ਕਿਉਂ? ਤਾਂ ਕਿ ਉੱਥੇ ਗੱਡੀ ਨਾ ਜਾਵੇ ਕੋਈ ਵੀ, ਕਾਰ ਸੇਵਾ ਦੀ ਗੱਡੀ ਨਾ ਜਾਵੇ, ਹੋਰ ਕੋਈ ਗੱਡੀ ਨਾ ਖੜ੍ਹੀ ਕਰ ਸਕੇ, ਗੱਡੀਆਂ ਨਾ ਜਾਵੇ, ਸਿਰਫ ਸਾਡੇ ਬੱਚੇ ਜਾਣ ਅੰਦਰ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਅਕੈਡਮੀ ਦੇ ਵਿੱਚ ਜਿਹੜਾ ਸਾਡਾ ਬੱਚੇ ਜਿਹੜੇ ਆ ਬਾਬਾ ਜੀ ਦੇ ਨਾਂ 'ਤੇ ਦਾਖਲ ਹੁੰਦੇ ਨੇ, ਸਾਡੇ ਪਿੰਡ ਦਾ ਇਲਾਕੇ ਦਾ ਬੱਚਾ ਕੋਈ ਨਹੀਂ, ਮੈਂਬਰ ਕੋਈ ਨਹੀਂ ਹੈ, ਔਰ ਸਾਰੇ ਚਲਾਰੇ ਬਾਹਰ ਦੇ, ਉਹਦਾ ਪ੍ਰੋਫਿਟ ਐਂਡ ਲੋਸ। ਅੱਜ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਉਹ ਇਹ ਕੀਤਾ ਜਾ ਰਿਹਾ, ਅਸੀਂ ਪਹਿਲਾਂ ਵੀ ਕੀਤਾ ਸੀਗਾ, ਇਹ ਕਿਹਾ ਸੀ, ਅੱਜ ਵੀ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਸਾਡਾ ਮਕਸਦ ਦੀਵਾਨ ਹਾਲ ਖਾਲੀ ਕਰਨ ਦਾ। ਸਾਡੀਆਂ ਦੋ ਚੀਜ਼ਾਂ ਗੁਰਦੁਆਰਾ ਸਾਹਿਬ ਦੀਆਂ ਪ੍ਰਾਪਰਟੀਆਂ ਦੱਬੀ ਬੈਠੇ ਨੇ ਉਹ ਪੁਲਿਸ ਦੇ ਜ਼ੋਰ ਨਾਲ। ਇੱਕ ਸਾਡੀ ਦਸਵੀਂ, ਇੱਕ ਸਾਡਾ ਡਿਸਪੈਂਸਰੀ ਦਾ ਬਿਲਡਿੰਗ, ਇੱਕ ਸਾਡਾ ਦੀਵਾਨ ਹਾਲ। ਦੀਵਾਨ ਹਾਲ ਦੇ ਵਿੱਚ ਪੰਜ ਕਮਰੇ ਲਏ ਹੋਏ ਉਹਨਾਂ ਨੇ, ਉੱਥੇ ਕਲਾਸਾਂ ਚੱਲਦੀਆਂ ਨੇ। ਜਿਹੜਾ ਸਾਡੀ ਡਿਸਪੈਂਸਰੀ ਆ ਉਸ ਬਿਲਡਿੰਗ ਵਿੱਚ ਉਹਨਾਂ ਨੇ ਦਫ਼ਤਰ ਬਣਾਇਆ ਹੋਇਆ, ਨਰਸਰੀ ਕੇ ਜੀ ਦੀਆਂ ਕਲਾਸਾਂ ਉੱਥੇ ਚੱਲਦੀਆਂ ਨੇ। ਅਸੀਂ ਸਾਡੀ ਡਿਮਾਂਡ ਪਹਿਲਾਂ ਵੀ ਇਹੀ ਸੀ, ਅੱਜ ਵੀ ਇਹੀ ਆ, ਉਹ ਪੁਰਾਣੀ ਬਿਲਡਿੰਗ ਅੱਜ ਵੀ ਇਹੀ ਆ ਕਿ ਤੁਸੀਂ ਸਾਡਾ ਸਾਡੇ ਵੱਲੋਂ ਤੁਸੀਂ ਕਾਲਜ ਖੋਲ੍ਹੋ, ਅਕੈਡਮੀ ਖੋਲ੍ਹੋ, ਇਸ ਤੋਂ ਉੱਪਰ ਕੋਈ ਹੋਰ ਸੁਪਰ ਕਾਲਜ ਖੋਲ੍ਹੋ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਆਪਣੇ ਦਮ 'ਤੇ ਖੋਲ੍ਹੋ, ਆਪਣੀ ਬਿਲਡਿੰਗ 'ਚ ਖੋਲ੍ਹੋ।
ਪਰ ਉਹਦੇ ਲਈ ਇਹ ਨਹੀਂ ਹੈ ਕਿ ਨਾ ਬਾਬਾ ਜੀ ਦਾ ਵਰਤ ਕੇ ਤੁਸੀਂ ਅਕੈਡਮੀ ਖੋਲ੍ਹਣੀ ਆ ਅਤੇ ਨਾ ਬਾਬਾ ਜੀ ਦਾ ਵਰਤ ਕੇ ਬੱਚੇ ਉਹਨਾਂ ਦੇ ਨਾਂ 'ਤੇ ਦਾਖਲ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਦੀ ਪ੍ਰੋਪਰਟੀ ਨੂੰ ਹੜੱਪੋ। ਗੁਰਦੁਆਰਾ ਸਾਹਿਬ ਦੀ ਅੱਜ ਜਾਇਦਾਦ ਹੜੱਪੀ ਬੈਠੇ ਨੇ। ਔਰ ਤੁਹਾਨੂੰ ਇੱਕ ਹੋਰ ਹੈਰਾਨੀ ਦੀ ਗੱਲ ਦੱਸਣ ਲੱਗਿਆ ਜਿਹੜੀ ਕਿ ਆਮ ਲੋਕਾਂ ਨੂੰ ਨਹੀਂ ਪਤਾ। ਤੁਸੀਂ ਕੋਈ ਬੰਦਾ ਕਿਸੇ ਦੀ ਫਰਦ ਕਢਾ ਸਕਦਾ? ਨਹੀਂ ਕਢਾ ਸਕਦਾ। ਤੁਹਾਡੀ ਕਿਸੇ ਦੀ ਫਰਦ ਦੂਜਾ ਬੰਦਾ ਕਢਾ ਸਕਦਾ? ਨਹੀਂ ਲੈ ਸਕਦਾ। ਇਹ ਚਾਰ ਸੌ ਵੀਹ ਹੈ। ਗੁਰਦੁਆਰਾ ਸਾਹਿਬ ਦੀਆਂ ਫਰਦਾਂ, ਇਸ ਦੀਵਾਨ ਹਾਲ ਜਿੱਥੇ ਬਣਿਆ ਉਹਦੀਆਂ ਫਰਦਾਂ, ਜਿੱਥੇ ਡਿਸਪੈਂਸਰੀ ਬਣੀ ਹੋਈ ਆ ਬਿਲਡਿੰਗ, ਉਹਦੀਆਂ ਫਰਦਾਂ ਕਢਾ ਕੇ ਪੁਲਿਸ ਦੇ ਜ਼ੋਰ ਨਾਲ ਇਹਨੇ ਉਹ ਪੁਲਿਸ ਦੇ ਉੱਥੇ ਕੋਰਟ ਕੇਸ ਲਾਈਆਂ ਹੋਈਆਂ। ਉੱਥੇ ਦੀਵਾਨ ਹਾਲ ਦੀਆਂ ਫਰਦਾਂ ਆਪਣੇ ਅਕੈਡਮੀ ਦੇ ਕੇਸਾਂ ਨਾਲ ਲਾਈਆਂ ਹੋਈਆਂ ਨੇ। ਕਿਆ ਤੁਸੀਂ ਦੱਸੋ, ਮੈਂ ਪੱਤਰਕਾਰ ਨੂੰ ਪੁੱਛਣਾ ਚਾਹੁੰਦਾ, ਚਾਰ ਸੌ ਵੀਹ ਨਹੀਂ ਹੈ ਗੁਰਦੁਆਰਾ ਸਾਹਿਬ ਨਾਲ? ਚਾਰ ਸੌ ਵੀਹ ਦਾ ਪੂਰਾ ਕੇਸ ਬਣਦਾ। ਲੇਕਿਨ ਅਸੀਂ ਬੇਬਸ ਹਾਂ। ਸਾਡੀ ਮਜਬੂਰੀ ਇਹ ਆ ਕਿ ਜਿਹੜੇ ਇੱਥੇ ਬੱਚੇ ਪੜ੍ਹਦੇ ਨੇ ਉਹ ਸਾਡੇ ਆਪਣੇ ਬੱਚੇ ਆ, ਸਾਨੂੰ ਉਹਨਾਂ ਨਾਲ ਹਮਦਰਦੀ ਆ। ਅਤੇ ਜੇ ਅਸੀਂ ਹੈਰਾਨੀ ਦੀ ਗੱਲ ਪਹਿਲਾਂ ਵੀ ਕਹੀ ਸੀ ਕਿ ਪਿਛਲੇ ਸਾਲ ਸੋਲਾਂ ਏ ਸੀ ਚੱਲਦੇ ਰਹੇ ਆ, ਸਾਡੇ ਘਰ ਵਿੱਚ ਇੱਕ ਏ ਸੀ ਚੱਲਦਾ ਹੋਇਆ ਦਮ ਘੁੱਟਿਆ ਰਹਿੰਦਾ। ਸੋਲਾਂ ਏ ਸੀ ਦਾ ਬਿੱਲ ਕਿੱਥੋਂ ਜਾਂਦਾ ਸੀ? ਗੋਲਕ ਚੋਂ, ਗੁਰੂ ਕੀ ਗੋਲਕ ਵਿੱਚੋਂ। ਤੁਹਾਡੇ ਚੋਂ ਤੁਹਾਡੇ ਪੈਸੇ ਜਿਹੜੇ ਤੁਸੀਂ ਦਸ ਦਸ ਰੁਪਏ ਦਾ ਮੱਥਾ ਟੇਕਦੇ ਉਹਦੇ ਚੋਂ ਮਾਇਆ ਦਿੱਤੀ ਜੀ। ਅੱਜ ਬਾਬਾ ਜੀ ਮਾੜੇ ਆ, ਕਿਉਂ? ਬਾਬਾ ਜੀ ਬਿੱਲ ਜੋ ਦੇ ਰਹੇ ਸੀ, ਕਿਉਂਕਿ ਬਾਬਾ ਜੀ ਨੇ ਕਹਿ ਤਾ ਅਕੈਡਮੀ ਦੀਵਾਨ ਹਾਲ ਖਾਲੀ ਕਰ ਦਿਓ। ਅੱਜ ਬਾਬਾ ਜੀ ਮਾੜੇ ਆ। ਇੱਕ ਹੋਰ ਟੈਕਨੀਕਲ ਗੱਲ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਕਿ ਇਹ ਇਹ ਧੂਰੀ ਇੱਕ ਇਹਨਾਂ ਦੀ ਅਕੈਡਮੀ ਚੱਲਦੀ ਆ, ਉਸ ਬੇਸ 'ਤੇ ਇਹਨਾਂ ਨੇ ਅਕੈਡਮੀ ਖੋਲ੍ਹੀ ਆ, ਉਹ ਵੀ ਪ੍ਰਾਈਵੇਟ ਅਕੈਡਮੀ ਆ। ਉੱਥੇ ਦਾ ਪ੍ਰੋਫਿਟ ਲਾਸ ਇਹਨਾਂ ਦਾ ਆਪਣਾ, ਇੱਥੇ ਵੀ ਖੋਲ੍ਹਿਆ। ਉੱਥੇ ਦਾ ਜਿਹੜਾ ਪ੍ਰਿੰਸੀਪਲ ਹੈ, ਤਿੰਨ ਟੀਚਰ, ਕਦੇ ਦੋ ਕਦੇ ਤਿੰਨ ਟੀਚਰ ਧੂਰੀ ਤੋਂ ਆਉਂਦੀਆਂ ਨੇ। ਉਹ ਆਉਂਦੀਆਂ ਨਹੀਂ ਰੋਜ਼। ਉਹ ਧੂਰੀ ਦੀਆਂ ਟੀਚਰਾਂ, ਸ਼ਰਾਫਤ ਦੇਖੋ, ਬਾਬਾ ਜੀ ਸ਼ਰਾਫਤ ਦੀ ਹੱਦ ਹੱਦ 'ਤੇ ਵੀ ਉੱਪਰ ਲੰਘ ਗਈ। ਬਾਬਾ ਜੀ ਦੇ ਅਕੈਡਮੀ ਦੇ ਵਿੱਚ ਬਾਬਾ ਜੀ ਨੂੰ ਪੁੱਛਦੇ ਨਹੀਂ। ਉੱਥੇ ਦੀ ਧੂਰੀ ਦੀ ਪ੍ਰਿੰਸੀਪਲ, ਇੱਥੇ ਦੀ ਪ੍ਰਿੰਸੀਪਲ ਜਿਹੜੀ ਧੂਰੀ ਤੋਂ ਆਉਂਦੀ ਆਈ ਹੋਈ ਆ, ਉਹ ਅਤੇ ਦੋ ਟੀਚਰਾਂ ਹੋਰ, ਉਹ ਇੱਥੇ ਬਾਬਾ ਜੀ ਦੇ ਸਥਾਨ 'ਤੇ ਰਹਿੰਦੀਆਂ ਨੇ। ਲੰਗਰ ਪਾਣੀ ਉਹਨਾਂ ਦਾ ਇੱਥੇ ਪਿਛਲੇ ਇੱਕ ਸਾਲ ਤੋਂ, ਰਿਹਾਇਸ਼ ਉਹਨਾਂ ਦੀ ਇੱਥੇ ਆ। ਜੇ ਤੁਸੀਂ ਇੰਨਾ ਹੀ ਗਟਸ ਰੱਖਦੇ ਹੋ, ਬਹੁਤ ਵੱਡੇ ਤੁਸੀਂ ਅਫਸਰ ਹੋ ਪੁਲਿਸ ਦੇ, ਤੁਸੀਂ ਕਿਤੇ ਇੰਤਜ਼ਾਮ ਕਰੋ ਉਹਨਾਂ ਦਾ ਰਹਿਣ ਦਾ, ਕਿਉਂ ਨਹੀਂ ਕਰਦੇ ਉੱਥੇ ਇੰਤਜ਼ਾਮ? ਇਹਦਾ ਮਤਲਬ ਇਹ ਆ ਕਿ ਉਹਨਾਂ ਦੇ ਜਿਹੜੇ ਪ੍ਰਿੰਸੀਪਲ ਆ, ਉਹਨਾਂ ਦੇ ਸਟਾਫ ਹੈ ਧੂਰੀ ਵਾਲਾ, ਉਹ ਰਹੇ ਬਾਬਾ ਜੀ ਕੋਲ, ਲੰਗਰ ਬਾਬਾ ਜੀ ਕੋਲ ਛਕੇ ਅਤੇ ਕੰਮ ਕਰੇ ਉਹ ਇੱਕ ਪ੍ਰਾਈਵੇਟ ਅਕੈਡਮੀ ਵਾਸਤੇ, ਨਿੱਜੀ ਅਕੈਡਮੀ ਵਾਸਤੇ। ਜੇ ਬਾਬਾ ਜੀ ਕਹਿੰਦੇ ਨਹੀਂ ਤਾਂ ਬਾਬਾ ਜੀ ਦੀ ਕਿੰਨੀ ਸ਼ਰਾਫਤ ਅਸੀਂ ਕਹੀਏ। ਬਾਬਾ ਜੀ ਨੂੰ ਕਈ ਵਾਰ ਗੱਲ ਹੋਈ ਹੈ ਮੀਟਿੰਗ 'ਚ ਵੀ ਇਹ ਗੱਲ ਵੀ ਬਾਬਾ ਜੀ ਉਹਨੂੰ ਕਹੋ। ਬਾਬਾ ਜੀ ਕਹਿੰਦੇ ਮੈਂ ਇੱਕ ਲੰਗਰ ਹੋਣ ਦੇ ਨਾਤੇ ਮੈਂ ਕਿਵੇਂ ਕਹਿ ਮੈਂ ਲੰਗਰ ਸੀ ਲੋਕਾਂ ਲਈ ਲਾਇਆ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਧੰਨਵਾਦੀ ਤਾਂ ਹੋਣ ਬਾਬਾ ਜੀ ਦੇ ਕਿ ਸਾਡੇ ਦੋ ਟੀਚਰ ਰੱਖੇ ਵੇ ਆ। ਉਲਟਾ ਟੀਚਰ ਬਾਬਾ ਜੀ ਨੇ ਇਹਨਾਂ ਬਾਬਾ ਜੀ ਨੇ ਰੱਖੇ ਬਣਾ ਦੇ, ਉਹਨਾਂ ਦਾ ਲੰਗਰ ਪਾਣੀ, ਰੋਜ਼ ਦਾ ਰਾਣੀ ਪਾਣੀ ਦਾ ਖਰਚਾ, ਨਹਾਉਣ ਧੋਣ ਦਾ ਖਰਚਾ, ਉਹ ਸਾਰਾ ਇੱਥੇ ਹੋ ਰਿਹਾ ਅਤੇ ਉਹਦਾ ਬਦਨਾਮੀ ਬਾਬਾ ਜੀ ਨੂੰ। ਹੈਰਾਨੀ ਦੀ ਗੱਲ ਇਹ ਕਿ ਬਾਬਾ ਜੀ ਦੇ ਨਾਂ ਦੇ ਉੱਤੇ ਇਹ ਅਕੈਡਮੀ ਚੱਲਦੀ ਆ, ਕਿਸੇ ਨੂੰ ਇਹ ਸਥਾਨ ਦੇ ਨਾਲ ਕੋਈ ਸੰਬੰਧ ਨਹੀਂ।
ਪ੍ਰਾਈਵੇਟ ਅਕੈਡਮੀ ਉਹਨਾਂ ਦੀ ਪਰਸਨਲ ਅਕੈਡਮੀ ਆ। ਇਹ ਹੁਣ ਉਹਨਾਂ ਨੇ ਨਵੀਂ ਪ੍ਰਚਾਰ ਸ਼ੁਰੂ ਕੀ ਕੀਤਾ ਹੈ ਪਿੰਡਾਂ 'ਚ ਜਾ ਕੇ, ਬਈ ਜੀ ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ, ਸਾਨੂੰ ਕਮੇਟੀ 'ਚੋਂ ਨਹੀਂ ਬਣਾਉਂਦੇ, ਆਪਣੀਆਂ ਕਮੇਟੀਆਂ ਅਲੱਗ ਬਣਾ ਲਈਆਂ। ਦੋ ਗੱਲਾਂ, ਤਿੰਨ ਗੱਲਾਂ ਉਹਨਾਂ ਨੇ ਬਾਹਰ ਜਾ ਕੇ ਲੋਕਾਂ ਨੂੰ ਕਹੀਆਂ। ਸਰਪੰਚ ਸਾਹਿਬਾਨ ਬੈਠੇ ਆ, ਹੋ ਸਕਦਾ ਇਹਨਾਂ 'ਚ ਵੀ ਕੋਈ ਆਇਆ ਹੋਵੇ। ਉਹਨਾਂ ਨੇ ਲਿਖ ਕੇ ਤਾਂ ਕੁਝ ਹੋਰ ਗੱਲਾਂ ਲਿਖੀਆਂ ਹੋਈਆਂ, ਪਰ ਦੱਸਿਆ ਇਹ ਹੈ ਕਿ ਜਿਹੜੀ ਹੁਣ ਬਾਬਾ ਜੀ ਦੀ ਕਮੇਟੀ ਕੰਮ ਕਰਦੀ ਹੈ, ਉਹ ਸਾਡੇ ਅਕੈਡਮੀ ਨੂੰ ਬੰਦ ਕਰਾਉਣਾ ਚਾਹੁੰਦੀ ਹੈ। ਸਾਡੀ ਕੋਈ ਇੱਛਾ ਨਹੀਂ ਬੰਦ ਕਰਾਉਣ ਦੀ। ਅਸੀਂ ਅੱਜ ਵੀ ਕਹਿੰਦੇ ਹਾਂ, ਪਿੱਛੇ ਵੀ ਕਿਹਾ ਸੀ, ਅਸੀਂ ਕਦੇ ਨਹੀਂ ਕਹਾਂਗੇ ਅਕੈਡਮੀ ਬੰਦ ਕਰੋ। ਅਕੈਡਮੀ ਚਲਾਓ, ਜੀ ਸਦਕੇ ਚਲਾਓ, ਪਰ ਸਾਡਾ ਦੀਵਾਨ ਹਾਲ ਖਾਲੀ ਕਰ ਦਿਓ। ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਇਹੀ ਆ ਕਿ ਦੀਵਾਨ ਹਾਲ ਖਾਲੀ ਕਰ ਦਿਓ, ਚਲਾਓ। ਸਾਡੇ ਵੱਲੋਂ ਤਾਂ ਤੁਸੀਂ ਅਕੈਡਮੀ ਨਹੀਂ, ਕਾਲਜ ਚਲਾਓ, ਹੋਰ ਕੋਈ ਮੈਡੀਕਲ ਕਾਲਜ ਚਲਾਓ, ਸਾਨੂੰ ਕਿਆ ਇਤਰਾਜ਼ ਹੈ, ਪਰ ਆਪਣੀ ਬਿਲਡਿੰਗ ਗੁਰਦੁਆਰਾ ਸਾਹਿਬ ਦੀ ਦੀਵਾਨ ਹਾਲ, ਸੰਗਤ ਦਾ ਦੀਵਾਨ ਹਾਲ, ਉਹਨੂੰ ਨਾ ਵਰਤੋ। ਇਹਨੂੰ ਇੱਕ ਪ੍ਰਚਾਰ ਤਾਂ ਇਹ ਕੀਤਾ ਜਾ ਰਿਹਾ। ਦੂਜਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਹਸਪਤਾਲ ਜਿਹੜਾ ਚੱਲਦਾ ਚੈਰੀਟੇਬਲ, ਉਹਨੂੰ ਬੰਦ ਕਰਨ ਜਾ ਰਹੇ ਹੈ। ਤੁਸੀਂ ਦੱਸੋ, ਤੁਹਾਡੇ ਚੋਂ ਕੋਈ ਬੰਦਾ ਆਇਆ ਜਿਹਨੇ ਕਿਤੇ ਦੇਖਿਆ ਵੀ ਹਸਪਤਾਲ ਬੰਦ ਹੋਵੇ? ਨਾ ਹਸਪਤਾਲ ਬੰਦ ਹੋਣਾ, ਲੋਕਾਂ ਦੀ ਸੇਵਾ 'ਚ ਲੱਗਿਆ ਹੋਇਆ। ਅਸੀਂ ਹੁਣ ਵੀ ਲੱਗੇ ਹੋਏ ਹਾਂ। ਅੱਜ ਵੀ ਬਾਬਾ ਜੀ ਤੁਹਾਡੀ ਜਾਣਕਾਰੀ ਲਈ ਡੇਢ ਲੱਖ ਰੁਪਇਆ ਮਹੀਨੇ ਦਾ ਡਾਕਟਰਾਂ ਦੀ ਤਨਖਾਹ ਬਾਬਾ ਜੀ ਦੀ ਗੋਲਕ 'ਚੋਂ ਜਾਂਦੀ ਆ, ਤੁਹਾਡੀ ਗੋਲਕ 'ਚੋਂ ਜਾਂਦੀ ਹੈ। ਤੁਹਾਡੀ ਗੋਲਕ ਵਿੱਚੋਂ ਡੇਢ ਲੱਖ ਰੁਪਏ ਮਹੀਨਾ ਚੈਰੀਟੇਬਲ ਹਸਪਤਾਲ ਨੂੰ ਜਾਂਦਾ, ਉਹਦਾ ਪ੍ਰੋਫਿਟ ਲਾਸ ਇੱਕ ਬੰਦੇ ਕੋਲ ਜਾਂਦਾ, ਉਹ ਚਲਾ ਰਿਹਾ ਜਿਹੜਾ ਹਸਪੀਟਲ। ਅਸੀਂ ਫੇਰ ਵੀ ਚਿੰਤਤ ਨਹੀਂ, ਫੇਰ ਵੀ ਅਸੀਂ ਕਹਿੰਦੇ ਚਲੋ ਕੋਈ ਗੱਲ ਨਹੀਂ, ਲੋਕਾਂ ਦੀ ਸੇਵਾ ਚੱਲਣਾ ਚਾਹੀਦਾ। ਉਹ ਇਹ ਪ੍ਰਚਾਰ ਕਰਦੇ ਫਿਰਦੇ ਆ ਬਈ ਜੀ ਇਹ ਹਸਪਤਾਲ ਵੀ ਬੰਦ ਕਰਾਉਣ ਨੂੰ ਕਹਿੰਦੇ ਨੇ, ਸਾਡੀ ਅਕੈਡਮੀ ਬੰਦ ਕਰਾਉਣ ਨੂੰ ਕਹਿੰਦੇ, ਸਾਡਾ ਇਸ ਕੋਈ ਇੱਛਾ ਨਹੀਂ। ਇਹ ਗੱਲ ਅਸੀਂ ਪ੍ਰੈਸ ਦੇ ਰਾਹੀਂ ਕਲੀਅਰ ਕਰਨਾ ਚਾਹੁੰਦੇ ਹਾਂ ਪੰਚਾਂ ਸਰਪੰਚਾਂ ਨੂੰ ਕਿ ਅਸੀਂ ਬਿਲਕੁਲ ਅਕੈਡਮੀ ਬੰਦ ਕਰਨ ਦੇ ਹੱਕ 'ਚ ਨਹੀਂ ਹਾਂ। ਅਸੀਂ ਇਹ ਕਹਿੰਦੇ ਹਾਂ ਵੀ ਅਕੈਡਮੀ ਚਲਾਓ, ਪਰ ਲੇਕਿਨ ਆਪਣੇ ਬਲਬੂਤੇ 'ਚ ਚਲਾਓ। ਇਹ ਨਹੀਂ ਹੋ ਸਕਦਾ ਬੱਚਿਆਂ ਤੋਂ ਪੈਸੇ ਤੁਸੀਂ ਲਓ, ਫੀਸ ਤੁਸੀਂ ਆਪਣੀ ਜੇਬ 'ਚ ਪਾਓ ਅਤੇ ਉਹਦਾ ਬੋਝ ਆ ਜਿਹੜਾ ਉਹ ਦੀਵਾਨ ਹਾਲ 'ਤੇ ਪਵੇ, ਸੰਗਤ 'ਤੇ ਪਵੇ, ਗੁਰਦੁਆਰਾ ਸਾਹਿਬ 'ਤੇ ਪਵੇ। ਅਸੀਂ ਇਸ ਗੱਲ ਦੀ ਵਿਰੋਧਤਾ ਕਰਦੇ ਹਾਂ, ਪਹਿਲਾਂ ਵੀ ਕਰਦੇ ਸੀ, ਅੱਜ ਵੀ ਕਰਦੇ ਹਾਂ।
ਠੀਕ ਹੈ।
ਉਹ ਤੋਂ ਇਲਾਵਾ ਜਿਹੜਾ ਕੈਂਪ ਇੱਥੇ ਦੇਖੋ, ਕੈਂਪ ਲੱਗਦੇ ਆ, ਸਭ ਕੁਛ ਹੁੰਦਾ, ਔਰ ਉਸ ਦਿਨ ਚੱਲਦਾ ਰਿਹਾ, ਕੋਈ ਦਿੱਕਤ ਨਹੀਂ ਹੈ। ਤੀਜੀ ਗੱਲ ਉਹਨੇ ਇਹ ਸ਼ੁਰੂ ਕਰਤੀ ਹੈ ਬਈ ਜੀ ਕਮੇਟੀਆਂ ਜਿਹੜੀਆਂ ਉਹਨਾਂ ਸਾਨੂੰ ਨਹੀਂ ਲੈਂਦੇ। ਦੇਖੋ, ਜਦ ਤੁਸੀਂ ਐਡਾ ਬੜਾ ਪਹਾੜ ਪੱਟਤਾ, ਤੁਸੀਂ ਗੁਰਦੁਆਰਾ ਸਾਹਿਬ ਦੇ ਉੱਤੇ ਪੁਲਿਸ ਚੜ੍ਹਾਤੀ ਔਰ ਪੁਲਿਸ ਨੇ ਛਾਉਣੀ ਬਣਾਤੀ ਇੱਥੇ, ਸੰਗਤਾਂ ਨੇ ਉਹਦਾ ਰੋਸ ਕੀਤਾ ਔਰ ਦਹਿਸ਼ਤ ਪੈਦਾ ਹੋ ਗਈ ਭੈਰੋਂ ਮਾਜਰੇ ਸੰਗਤ ਕਿਵੇਂ ਆਈ। ਮੈਂ ਇੱਕ ਭੋਗ 'ਤੇ ਜ਼ਿਲ੍ਹਾ ਪਟਿਆਲੇ 'ਚ ਗਿਆ ਸੀ, ਮੈਨੂੰ ਉੱਥੇ ਫੋਨ ਗਿਆ, ਉਹ ਕਹਿੰਦੇ ਜੀ ਇੱਕੀ ਜੁਲਾਈ ਨੂੰ ਤੁਸੀਂ ਆਏ ਨਹੀਂ ਇੱਥੇ? ਮੈਂ ਕਿਹਾ ਮੈਂ ਨਹੀਂ ਇੱਥੇ ਆ ਨਹੀਂ ਸਕਿਆ, ਪੂਰਨਮਾਸ਼ੀ ਆ। ਕਹਿੰਦੇ ਇੱਥੇ ਪੁਲਿਸ ਹੀ ਪੁਲਿਸ ਘੁੰਮਦੀ ਆ। ਮੈਨੂੰ ਕਿਸੇ ਪ੍ਰਾਈਵੇਟ ਬੰਦੇ ਨੇ ਫੋਨ ਕੀਤਾ ਸੀਗਾ, ਇੱਥੋਂ ਨਹੀਂ, ਬਾਹਰ ਦੇ ਬੰਦੇ ਨੇ। ਮੇਰਾ ਭਾਵ ਕਹਿਣੇ ਤੋਂ ਇਹ ਆ ਕਿ ਐਡਾ ਬੜਾ ਤੁਸੀਂ ਹਰਕਤ ਕਰੀ, ਐਡਾ ਬੜਾ ਪੰਜਾਬ ਸਾਰੀ ਦੂਜੇ ਜ਼ਿਲ੍ਹਿਆਂ ਤੋਂ ਪੁਲਿਸ ਮੰਗਾ ਕੇ ਇੱਥੇ ਭੇਜਤੀ ਹੈ, ਫਿਰ ਸੰਗਤ ਨੇ ਤੁਹਾਨੂੰ ਕੱਢਤਾ। ਹੁਣ ਅੱਜ ਤੁਸੀਂ ਕਿਹੜੀਆਂ ਕਮੇਟੀਆਂ 'ਚ ਆਉਣਾ ਚਾਹੁੰਦੇ ਹੋ? ਉਹ ਹੁਣ ਚਾਹੁੰਦੇ ਆ ਵੀ ਉਹੀ ਕਮੇਟੀਆਂ ਸਾਨੂੰ ਦੁਬਾਰਾ ਫੇਰ ਲੈ ਲਓ। ਇੱਕ ਆਹ ਪ੍ਰਚਾਰ ਕਰ ਹੋ ਰਹੇ ਆ ਵੀ ਸਾਨੂੰ ਕਮੇਟੀਆਂ 'ਚ ਨਹੀਂ ਲੈਂਦੇ, ਆਪਣੀ ਮਰਜ਼ੀ ਨਾਲ ਕਮੇਟੀਆਂ ਬਣਾਈਆਂ। ਬਾਬਾ ਜੀ ਨੂੰ ਕੋਰਟ ਨੇ ਅਧਿਕਾਰ ਦੇ ਦਿੱਤਾ ਕਿ ਬਾਬਾ ਜੀ ਸਰਬ ਪ੍ਰਵਾਨਿਤ ਇੱਥੇ ਦੇ ਮੁਖੀ ਹੋਣਗੇ। ਇੱਥੇ ਦੇ ਜੋ ਹੈ ਉਹ ਮਰਿਆਦਾ ਅਨੁਸਾਰ, ਗੁਰੂ ਮਰਿਆਦਾ ਅਨੁਸਾਰ ਇਹਨਾਂ ਦੀ ਨਾਮਜ਼ਦਗੀ ਹੋਈ ਆ, ਦਸਤਾਰਬੰਦੀ ਹੋਈ ਆ। ਇਹ ਆਪਣੀ ਮਰਜ਼ੀ ਨਾਲ ਸਾਰੇ ਲੰਗਰ ਪ੍ਰਬੰਧ, ਕਾਰ ਸੇਵਾ, ਸਾਰੇ ਪ੍ਰਬੰਧ ਆਪਣੀ ਮਰਜ਼ੀ ਨਾਲ ਚਲਾਉਣਗੇ। ਇਹਨਾਂ ਨੇ ਆਪਣੀਆਂ ਕਮੇਟੀਆਂ ਬਣਾਈਆਂ ਹੋਈਆਂ ਨੇ, ਇਲਾਕੇ ਦੀਆਂ ਸੰਗਤਾਂ ਨਾਲ ਬਣਾਈਆਂ ਹੋਈਆਂ।
ਇਲਾਕੇ ਦੀਆਂ।
ਹੁਣ ਜੇ ਗੋਲਕਾਂ ਦੀ ਗੱਲ ਆ, ਅਸਲ 'ਚ ਕੁਝ ਬੰਦਿਆਂ ਨੂੰ ਤਕਲੀਫ ਇਹ ਹੋਈ ਕਿ ਉਹ ਪਹਿਲਾਂ ਗੋਲਕ ਖੋਲ੍ਹਦੇ ਸੀ ਆਪਣੀ ਮਰਜ਼ੀ ਨਾਲ, ਤੇ ਇੱਥੇ ਬੱਲੇ ਬੱਲੇ ਹੁੰਦੀ ਸੀ, ਹਾਂਜੀ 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 ਹਾਂਜੀ, ਤਹਿਸੀਲਦਾਰ ਸਾਹਿਬ ਤਹਿਸੀਲਦਾਰ ਸਾਹਿਬ ਹੁੰਦੀ ਸੀ, ਹਾਂਜੀ ਸੁਲ੍ਹਾ ਸਲਾਮ ਹੁੰਦੀ ਸੀ। ਉਹ ਹੁਣ ਖਤਮ ਹੋ ਗਈ। ਹੁਣ ਬਾਬਾ ਜੀ ਨੇ ਜਿਹੜੀ ਕਮੇਟੀ ਬਣਾਈ ਹੈ, ਬਾਬਾ ਜੀ ਦੀ ਹਾਜ਼ਰੀ 'ਚ ਗੋਲਕ ਖੁੱਲ੍ਹਦੀ ਹੈ, ਬਾਬਾ ਜੀ ਦੀ ਹਾਜ਼ਰੀ 'ਚ ਗੋਲਕ ਗਿਣੀ ਜਾਂਦੀ ਹੈ, ਬਾਬਾ ਜੀ ਦੀ ਹਾਜ਼ਰੀ 'ਚ ਗੋਲਕ ਰਜਿਸਟਰਾਂ ਚੜ੍ਹਦੀ ਹੈ। ਬਾਬਾ ਜੀ ਦੀ ਹਾਜ਼ਰੀ ਵਿੱਚ ਉਹ ਜਿਹੜੇ ਕਮੇਟੀ ਆ, ਉਹ ਤੁਹਾਡੀ ਪਿੰਡ ਭੈਰੋ ਮਾਜਰੇ ਦੀ ਨਹੀਂ ਹੈਗੀ, ਇਲਾਕੇ ਦੇ ਲੋਕ ਆ ਉਹਦੇ ਉਹਦੇ 'ਚ ਬਾਹਰਲੇ ਪਿੰਡਾਂ ਦੇ ਵੀ ਲੋਕ ਆ ਜਿਹੜੇ ਕਮੇਟੀ ਜਿਹੜੇ ਗੋਲਕ ਗਿਣਦੇ ਆ, ਉਹ ਗੋਲਕਾਂ ਗਿਣ ਕੇ ਰਜਿਸਟਰ ਚੜ੍ਹਾਈਆਂ ਜਾਂਦੀਆਂ, ਰਜਿਸਟਰ ਐਂਟਰੀ ਹੁੰਦੀਆਂ ਔਰ ਉਹਦਾ ਹਿਸਾਬ ਕਿਤਾਬ ਤੁਹਾਡੀ ਜਾਣਕਾਰੀ ਲਈ ਪਿਛਲੀ ਮੀਟਿੰਗ ਵਿੱਚ ਕਾਰਜਕਾਰਨੀ ਵਿੱਚ ਉਹਦਾ ਹਿਸਾਬ ਕਿਤਾਬ ਸਾਰਾ ਦੱਸ ਦਿੱਤਾ ਗਿਆ ਵੀ ਸਾਨੂੰ ਪਿਛਲੇ ਦਸ ਮਹੀਨਿਆਂ ਵਿੱਚ, ਦਸਾਂ ਮਹੀਨਿਆਂ ਦਾ ਹਿਸਾਬ ਸੀ ਉਦੋਂ ਜੁਲਾਈ ਤੋਂ ਲੈ ਕੇ, ਵੀ ਦਸਾਂ ਮਹੀਨੇ ਜਦ ਤੋਂ ਬਾਬਾ ਜੀ ਨੇ ਦਸਤਾਰਬੰਦੀ ਹੋਈ ਆ, ਦਸਾਂ ਮਹੀਨਿਆਂ ਵਿੱਚ ਇੰਨਾ ਸਾਨੂੰ ਪ੍ਰੋਫਿਟ ਹੋਇਆ, ਇੰਨੀ ਸਾਡੀ ਗੋਲਕ ਆਈ ਆ, ਇੰਨੀ ਸਾਨੂੰ ਸੰਗਤ ਤੋਂ ਪੈਸਾ ਆਇਆ, ਇੰਨੀ ਸਾਡੀ ਉਗਰਾਹੀ ਹੋਈ ਆ ਅਤੇ ਇੰਨਾ ਸਾਡਾ ਖਰਚਾ ਹੋਇਆ, ਚਾਹੇ ਉਹ 'ਤੇ ਚਾਹੇ ਉਹ ਸਾਡਾ ਆਪਣਾ ਤਿੰਨ ਫਰਵਰੀ ਦਾ ਸੀ, ਚਾਹੇ ਹੋਰ ਖਰਚੇ, ਉਹ ਸਾਰਾ ਹਿਸਾਬ ਕਿਤਾਬ ਦੱਸਤਾ ਗਿਆ, ਜਦ ਕਿ ਪਹਿਲਾਂ ਕਦੇ ਨਹੀਂ ਦੱਸਿਆ ਗਿਆ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ, ਅੱਜ ਤੁਹਾਨੂੰ ਅਸੀਂ ਤਕਲੀਫ ਦਿੱਤੀ ਆ ਸਰਪੰਚਾਂ ਨੂੰ, ਪੰਚਾਂ ਨੂੰ, ਕਿ ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤੀ ਜਾਂ ਨਹੀਂ ਸਹਿਮਤ ਜਾਂ ਸਹਿਮਤ, ਉਹਦੇ ਬਾਰੇ ਤੁਸੀਂ ਸਾਨੂੰ ਪ੍ਰਵਾਨਗੀ ਦੇਣੀ ਹੈ। ਔਰ ਨਾਲ ਹੀ ਮੈਂ ਅਸੀਂ ਤੁਹਾਡੀ ਰਾਏ ਵੀ ਲੈਣਾ ਚਾਹੁੰਦੇ ਹਾਂ। ਦੇਖੋ, ਤੁਹਾਨੂੰ ਇਸ ਕਰਕੇ ਨਹੀਂ ਬੁਲਾਇਆ ਕਿ ਤੁਸੀਂ ਸਾਡੀ ਗੱਲ ਸੁਣੀ ਜਾਓ, ਨਾ, ਤੁਸੀਂ ਆਪਣੀ ਰਾਏ ਵੀ ਦਿਓ, ਆਪਣੀ ਸਲਾਹ ਵੀ ਦਿਓ, ਕਿਆ ਅਸੀਂ ਗਲਤ ਕਹਿੰਦੇ ਹਾਂ, ਜਿੱਥੇ ਅਸੀਂ ਗਲਤ ਹਾਂ ਉੱਥੇ ਸਾਨੂੰ ਦੱਸ ਦਿਓ ਇਕੱਲੇ ਹੋ ਇਕੱਲਾ, ਅਸੀਂ ਬਿਲਕੁਲ ਉਸਦੀ ਸੁਧਾਰ ਕਰਾਂਗੇ, ਕਿਉਂਕਿ ਇਹ ਸੇਵਾਦਾਰ ਤੁਹਾਡੀ ਸੇਵਾ 'ਚ ਨੇ। ਅਸੀਂ ਪਹਿਲਾਂ ਸੇਵਾਦਾਰਾਂ ਦੇ ਸੇਵਾਦਾਰ ਹਾਂ। ਤੁਸੀਂ ਸਾਨੂੰ ਕੰਨ 'ਤੇ ਫੜ ਕੇ ਪੁੱਛੋ ਵੀ ਇੱਥੇ ਆਹ ਕੰਮ ਗਲਤ ਹੋਇਆ ਜੀ, ਅਸੀਂ ਉਹਦੀ ਹਾਜ਼ਰੀ ਭਰਾਂਗੇ, ਉਹਦਾ ਜਵਾਬ ਦੇਵਾਂਗੇ। ਨਹੀਂ ਜਵਾਬ ਦੇਵਾਂਗੇ, ਅਸੀਂ ਉਹ ਗੱਲ ਬਾਬਾ ਜੀ ਦੇ ਨੋਟਿਸ ਲਿਆਵਾਂਗੇ, ਬਾਬਾ ਜੀ ਨੂੰ ਕਹਾਂਗੇ ਵੀ ਇੱਥੇ ਦਾ ਸੁਧਾਰ ਕਰਾਓ। ਸੋ ਇਸ ਕਰਕੇ ਤਾਂ ਅੱਜ ਪ੍ਰੈਸ ਕਾਨਫਰੰਸ ਕਰੀ ਹੈ।
ਫ੍ਰੀ ਫ੍ਰੀ ਮੈਡੀਕਲ ਕੈਂਪ ਲੱਗ ਰਿਹਾ।
ਫਿਰ ਅਸੀਂ ਇੱਕ ਹੋਰ ਸੂਚਨਾ ਹੈ ਕਿ ਉਹ ਪੱਚੀ ਨੂੰ ਸੰਤ ਬਾਬਾ ਅਮਰ ਸਿੰਘ ਮਹਾਰਾਜ ਜੀ ਜਿਹੜੀ ਆ ਪਹਿਲੀ ਬਰਸੀ ਮਨਾਈ ਜਾਣੀ ਆ, ਉਸ ਦਿਨ ਫ੍ਰੀ ਕੈਂਪ ਵੀ ਲੱਗਣਾ, ਆਈ ਆਪਰੇਸ਼ਨ ਕੈਂਪ ਵੀ ਲੱਗਣਾ ਔਰ ਬਲੱਡ ਕੈਂਪ ਵੀ ਲੱਗਣਾ, ਹੋਰ ਸਾਰੇ ਚੈੱਕਅਪ ਕੈਂਪ ਲੱਗਣਗੇ। ਮੈਂ ਸਰਪੰਚਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਪੱਚੀ ਤਰੀਕ ਨੂੰ ਜਿਹੜਾ ਇੱਥੇ ਬਰਸੀ ਮਨਾਉਣ ਦਾ ਪ੍ਰੋਗਰਾਮ ਰੱਖਿਆ ਹੈ, ਇੱਧਰ ਦੀਵਾਨ ਹਾਲ 'ਚ ਹੋਏਗਾ ਸਮਾਗਮ ਵੱਡਾ, ਉੱਥੇ ਬਾਹਰੋਂ ਕੀਰਤਨੀ ਜਥੇ ਵੀ ਆਉਣਗੇ ਔਰ ਉਦੋਂ ਤੁਸੀਂ ਆਪਣੇ ਆਪਣੇ ਪਿੰਡਾਂ ਵਿੱਚ ਹਰ ਕੋਈ ਲੋੜਵੰਦ ਜਿਹੜਾ ਗਰੀਬ ਤੋਂ ਗਰੀਬ ਹੈ, ਜਿਹੜਾ ਸਮਝਦਾ ਮੈਨੂੰ ਲੋੜ ਹੈ, ਅਗਰ ਉਹਨਾਂ ਨੂੰ ਅੱਖਾਂ ਦੇ ਲੈਂਸ ਪਾਉਣੇ ਨੇ ਜਾਂ ਕੋਈ ਮੈਡੀਕਲ ਸਹੂਲਤ ਦੀ ਲੋੜ ਹੈ, ਉਹ ਸਾਰੇ ਸਾਨੂੰ ਉੱਥੇ ਦੱਸੋ। ਇੱਥੇ ਬੈਠੇ ਨੇ ਪ੍ਰਬੰਧਕ, ਸਰਪੰਚ ਸਾਹਿਬ ਬੈਠੇ ਨੇ, ਐਕਸ ਸਰਪੰਚ ਇੱਥੋਂ ਦੇ ਜਨਰਲ ਸੈਕਟਰੀ ਹੈ ਇਸ ਟਰਸਟ ਦੇ, ਇਹਨਾਂ ਨੂੰ ਦੱਸੋ ਜਾਂ ਹੋਰ ਨੂੰ ਦੱਸੋ, ਮੈਨੂੰ ਦੱਸੋ, ਤਾਂ ਕਿ ਇਸ ਤਰ੍ਹਾਂ ਬਾਬਾ ਜੀ ਨੂੰ ਦੱਸੋ, ਤਾਂ ਕਿ ਉਹਨਾਂ ਨੂੰ ਫ੍ਰੀ ਲੈਂਸ ਪਵਾਏ ਜਾ ਸਕਣ ਔਰ ਉਹ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ। ਫ੍ਰੀ ਲੈਂਸ ਪਵਾਏ ਜਾਣਗੇ, ਹਰ ਤਰ੍ਹਾਂ ਦੀ ਮੈਡੀਕਲ ਸਹੂਲਤ ਦਿੱਤੀ ਜਾਊਗੀ। ਇਹ ਪੱਚੀ ਤਰੀਕ ਨੂੰ ਲਾਰਜ ਸਕੇਲ 'ਤੇ ਕੈਂਪ ਲੱਗੇਗਾ। ਮੈਂ ਜਿੱਥੇ ਧੰਨਵਾਦੀ ਹਾਂ ਟਰਸਟ ਦੇ ਵੀਰਾਂ ਦਾ, ਟਰਸਟ ਦਾ ਇੱਥੋਂ ਇਹਨਾਂ ਦਾ ਆਪਣੇ ਪੱਤਰਕਾਰਾਂ ਦਾ, ਪੱਤਰਕਾਰ ਵੀਰਾਂ ਦਾ, ਆਸ ਕਰਦੇ ਹਾਂ ਕਿ ਸਾਡੀ ਇਹ ਗੱਲ ਪਹੁੰਚਾਓਗੇ। ਇੱਕ ਗੱਲ ਮੈਂ ਹੋਰ ਜ਼ਰੂਰ ਐਡ ਕਰਨੀ ਹੈ, ਉਹ ਇਹ ਹੈ ਕਿ ਇਹ ਇਸ ਵੇਲੇ ਹਰਕਤਾਂ 'ਤੇ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਜਿੱਥੇ ਇਹਨਾਂ ਨੇ ਪਿੰਡਾਂ ਵਿੱਚ ਜਾ ਕੇ ਪ੍ਰਚਾਰ ਸ਼ੁਰੂ ਕੀਤਾ ਕਿ ਮੇਰੀ ਅਕੈਡਮੀ ਬੰਦ ਕਰਾਉਣਾ ਚਾਹੁੰਦੇ ਨੇ, ਇਹ ਹਸਪਤਾਲ ਬੰਦ ਕਰਾਉਣਾ ਚਾਹੁੰਦੇ ਨੇ, ਇੱਕ ਇਹਨਾਂ ਨੇ ਨਵਾਂ ਹੋਰ ਸਟੈਪ ਲਿਆ। ਇਹ ਤਾਂ ਅਸੀਂ ਪਹਿਲਾਂ ਤੋਂ ਹੀ ਕਹਿੰਦੇ ਹਾਂ ਕਿ ਸਾਨੂੰ ਪੁਲਿਸ ਦੇ ਜ਼ੋਰ ਨਾਲ, ਧੱਕੇ ਨਾਲ ਸਾਨੂੰ ਹਰ ਤਰੀਕੇ ਨਾਲ ਦਬਾਇਆ ਜਾ ਰਿਹਾ। ਜੇ ਅੱਜ ਕੋਈ ਵੀ ਕੰਮ, ਸਰਪੰਚ ਸਾਹਿਬ ਬੈਠੇ ਨੇ, ਇਹ ਸਾਬਕਾ ਸਰਪੰਚ, ਅਗਰ ਕੋਈ ਵੀ ਕੰਮ ਹੁੰਦਾ ਜਦੇ ਪੁਲਿਸ ਆ ਜਾਂਦੀ ਹੈ। ਹੁਣ ਨਵਾਂ ਕੰਮ ਕੀ ਕੀਤਾ ਇਹਨਾਂ ਨੇ ਕਿ ਇਹਨਾਂ ਨੇ ਜਦੋਂ ਪਿੰਡਾਂ 'ਚ ਪ੍ਰਚਾਰ ਸ਼ੁਰੂ ਕੀਤਾ ਵੀ ਅਕੈਡਮੀ ਬੰਦ ਕਰਾਉਣ ਨੂੰ ਫਿਰਦੇ ਨੇ, ਇਹਨਾਂ ਨੇ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਭਾਈ ਅਸੀਂ ਅਕੈਡਮੀ ਬੰਦ ਨਹੀਂ ਕਰਵਾ ਰਹੇ, ਅੱਜ ਤਾਂ ਅਕੈਡਮੀ ਇੱਥੋਂ ਤੋਂ ਸ਼ਿਫਟ ਕਰਨ ਨੂੰ ਕਹਿੰਦੇ ਆ, ਭਾਈ ਇੱਥੋਂ ਲੈ ਜਾਓ ਕਲਾਸਾਂ ਆਪਣੀ, ਜਿੱਥੇ ਮਰਜ਼ੀ ਚਲਾਓ। ਹੁਣ ਉਹਨਾਂ ਨੇ ਨਵਾਂ ਕੰਮ ਕੀ ਕੀਤਾ, ਉਹਨਾਂ ਨੇ ਇੱਕ ਪੁਲਿਸ ਕੋਲ ਨਵੀਂ ਰਿਪੋਰਟ ਦਰਜ ਕਰਾਤੀ ਹੈ ਕੱਲ੍ਹ, ਕਿਉਂਕਿ ਪੁਲਿਸ ਇਹਨਾਂ ਦੀ ਆਪਣੀ ਹੈ ਨਾ, ਪੁਲਿਸ ਅਫਸਰ ਹੈ ਨਾ ਇਹ ਰਿਟਾਇਰਡ, ਇਸ ਕਰਕੇ ਪੁਲਿਸ ਨੂੰ ਆਪਣੀ ਸਮਝ ਹੈ। ਹੈਰਾਨੀ ਦੀ ਗੱਲ ਹੈ ਕਿ ਪੁਲਿਸ ਅਥਾਰਟੀ ਇਸ ਗੱਲ ਨੂੰ ਬਿਲਕੁਲ ਨਹੀਂ ਸਮਝਦੀ, ਪਰ ਅਸੀਂ ਇਸ ਗੱਲ ਨੂੰ ਬੜਾ ਲਾਈਟਲੀ ਲਿਆ ਹੋਇਆ ਜੀ, ਅਸੀਂ ਸਖਤੀ 'ਚ ਨਹੀਂ ਲਿਆ। ਜਦੋਂ ਅਸੀਂ ਸਖਤੀ 'ਚ ਲੈ ਲਿਆ, ਇਹ ਫਿਰ ਭੱਜਣਾ ਪੈ ਜਾਣਾ ਇਹਨੂੰ, ਭਾਵੇਂ ਪੁਲਿਸ ਅਫਸਰ ਪੁਰਾਣਾ ਹੋਵੇ ਭਾਵੇਂ ਮੌਜੂਦਾ ਹੋਵੇ। ਅਸੀਂ ਹਾਲੇ ਇਸ ਪਾਸੇ ਜਾਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੇ ਨਵੀਂ ਸ਼ਿਕਾਇਤ ਦਰਜ ਕਰਾਤੀ ਹੈ। ਹੁਣ ਇੱਕ ਪਾਸੇ ਕਹਿੰਦੇ ਸਾਨੂੰ ਕਮੇਟੀਆਂ 'ਚ ਲੈ ਲਓ, ਮਿੰਨਤਾਂ ਕਰਦੇ ਬਾਬਾ ਜੀ ਦੀਆਂ, ਸਾਨੂੰ ਕਮੇਟੀਆਂ 'ਚ ਲੈ ਲਓ, ਅਸੀਂ ਕੋਈ ਹਰਕਤ ਨਹੀਂ ਕਰਾਂਗੇ ਗਾਹਾਂ ਨੂੰ। ਦੂਜੇ ਪਾਸੇ ਪਰਸੋਂ ਇੱਕ ਨਵੀਂ ਐਫ ਆਈ ਆਰ ਹੋ ਗਈ, ਕੱਲ੍ਹ ਪੁਲਿਸ ਵਾਲੇ ਆ ਕੇ ਦੱਸ ਕੇ ਗਏ ਆ, ਉਹਦੇ ਵਿੱਚ ਪੰਜ ਛੇ ਬੰਦਿਆਂ ਦੇ ਨਾਂ ਹੈ, ਉਹੀ ਬੰਦਿਆਂ ਦੇ ਨਾਂ ਹੈ ਜਿਹੜੇ ਪਿੰਡਾਂ 'ਚ ਜਾ ਕੇ ਇਹਦੀ ਕਹਿੰਦੇ ਆ ਵੀ ਅਕੈਡਮੀ ਅਸੀਂ ਬੰਦ ਕਰਾਉਣ ਨੂੰ ਨਹੀਂ ਕਿਹਾ। ਉਹਨਾਂ ਦੀ ਸ਼ਿਕਾਇਤ ਕਰਕੇ ਹੁਣ ਮੈਂ ਸੁਨੇਹਾ ਆਇਆ, ਕੱਲ੍ਹ ਸੁਨੇਹਾ ਆਇਆ ਸੀਗਾ ਵੀ ਤੁਹਾਨੂੰ ਹੁਣੇ ਐਸ ਪੀ ਦਫ਼ਤਰ ਬੁਲਾਇਆ ਰੋਪੜ। ਇਹਨਾਂ ਨੇ ਸਮਾਂ ਲਿਆ ਵੀ ਸਾਡੇ ਕੋਲ ਇੰਨੀ ਜਲਦੀ ਆ ਨਹੀਂ ਸਕਦੇ, ਬੰਦੇ ਬਾਹਰ ਨੇ, ਧਾਨ ਧੂਨ ਲਾਉਂਦੇ ਆ, ਜੀਰੀਆਂ ਲਾਉਣ ਲੱਗੇ ਵੇ ਆ। ਤਾਂ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਤੁਸੀਂ ਸੋਮਵਾਰ ਨੂੰ ਆਓ ਸਾਰੇ ਬੰਦੇ। ਬਾਬਾ ਜੀ ਤੋਂ ਇਲਾਵਾ ਜਨਰਲ ਸੈਕਟਰੀ ਆਪਣਾ ਇਹ ਬੱਲੀ ਪੰਚਾਇਤ ਮੈਂਬਰ ਆ, ਅਤੇ ਗੁਰਨਾਮ ਸਿੰਘ ਪੰਚ ਹੈ, ਹੋਰ ਤਿੰਨ ਚਾਰ, ਇੱਕ ਮੁੰਡਾ ਬਿੰਦੂ ਹੈ, ਪੰਜ ਚਾਰ ਬੰਦਿਆਂ ਦੇ ਨਾਂ ਲਿਖਾਏ ਵੇ, ਉਹੀ ਬੰਦੇ ਜਿਹੜੇ ਮੂਹਰੇ ਹੋ ਕੇ ਕੰਮ ਕਰਦੇ ਆ, ਤਾਂ ਕਿ ਆਪਣੇ ਪੁਲਿਸ ਦੇ ਜ਼ੋਰ ਨਾਲ ਉਹਨਾਂ ਨੂੰ ਦਬਾਇਆ ਜਾ ਸਕੇ, ਦਬਕਾਇਆ ਜਾ ਸਕੇ, ਡਰਾਇਆ ਜਾ ਸਕੇ, ਧਮਕਾਇਆ ਜਾ ਸਕੇ, ਉਹ ਮੁੜ ਕੇ ਪਿੰਡਾਂ 'ਚ ਲੋਕਾਂ ਕੋਲ ਨਾ ਜਾਣ, ਸਾਡੀ ਜਿਹੜੀ ਸੱਚਾਈ ਆ ਉਹ ਲੋਕਾਂ ਨੂੰ ਨਾ ਦੱਸਣ। ਇਸ ਕਰਕੇ ਆਹ ਹਰਕਤ ਕੀਤੀ ਉਹਨਾਂ ਨੇ ਨਵੀਂ। ਸੋ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਬਾਬਾ ਜੀ ਕੋਲ ਕਿਸੇ ਬੰਦੇ ਦਾ ਇੱਕ ਸੁਨੇਹਾ ਆਇਆ ਕਿ ਬਈ ਬਾਬਾ ਜੀ ਨੂੰ ਸਾਡੀ ਸ਼ਿਕਾਇਤ ਨਹੀਂ ਸੀ ਕਰਨੀ ਚਾਹੀਦੀ। ਜਿਹੜੀ ਗੱਲ ਮੈਂ ਪਹਿਲਾਂ ਕਹੀ ਹੈ ਨਾ ਵੀ ਅਸੀਂ ਅਜੇ ਆਪਣੀ ਆਈ 'ਤੇ ਆਏ ਨਹੀਂ ਹੈ, ਬਾਬਾ ਜੀ ਅਜੇ ਆਪਣੀ ਅਸਲੀ ਪੋਜੀਸ਼ਨ 'ਚ ਆਏ ਨਹੀਂ ਆ ਵੀ ਮੈਂ ਵਿਰੋਧਤਾ ਕਰਨੀ ਆ। ਅੱਜ ਵੀ ਬਾਬਾ ਜੀ ਨੇ ਕਿਹਾ ਮੈਂ ਸੰਗਤ 'ਚੋਂ ਆ, ਮੈਂ ਤੁਹਾਡੇ ਨਾਲ ਨਹੀਂ ਬੈਠਣਾ, ਮੈਂ ਉੱਧਰ ਬੈਠਣਾ ਸੰਗਤ 'ਚ, ਮੈਂ ਸੰਗਤ ਦਾ ਬੰਦਾ। ਬਿਲਕੁਲ ਮੈਂ ਇਹਨਾਂ ਦੀ ਐਪਰੀਸ਼ੀਏਟ ਕਰਦਾ ਇਸ ਗੱਲ ਦੀ। ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਨੇ ਇਹ ਕਹਿ ਤਾ ਕਿ ਪਿਛਲੇ ਇੱਕ ਸਾਲ ਤੋਂ ਤਿੰਨ ਜੁਲਾਈ ਤੋਂ ਲੈ ਕੇ ਪਤਾ ਨਹੀਂ ਕਿੰਨੀਆਂ ਸ਼ਿਕਾਇਤਾਂ ਇਹਨਾਂ ਨੇ ਕਰ ਲਈਆਂ, ਬਾਬਾ ਜੀ ਦੀਆਂ ਵੀ, ਸਾਰੇ ਕਮੇਟੀ ਵਾਲਿਆਂ ਦੀਆਂ, ਡੀ ਜੀ ਪੀ ਤੋਂ ਲੈ ਕੇ ਗਵਰਨਰ ਤੋਂ ਲੈ ਕੇ ਮੁੱਖ ਮੰਤਰੀ ਤੋਂ ਲੈ ਕੇ D C, S S P, D ਆਪਣਾ ਡੀ ਐਸ ਪੀ ਚਮਕੌਰ ਸਾਹਿਬ, ਗੋ- ਆਪਣਾ ਐਸ ਡੀ ਐਮ ਚਮਕੌਰ ਸਾਹਿਬ, ਕੋਈ ਨਹੀਂ ਛੱਡਿਆ ਜਿੱਥੇ। ਜਦੋਂ ਬਾਬਾ ਜੀ ਨੇ ਇੱਕ ਇਹਨਾਂ ਆਪਣੀ ਡਿਫੈਂਸ ਵਿੱਚ ਇਹਨਾਂ ਦਾ ਜਵਾਬ ਦਿੱਤਾ ਤਾਂ ਉੱਧਰੋਂ ਜਵਾਬ ਕੀ ਆਉਂਦਾ ਹੈ? ਇੱਕ ਬੰਦਾ ਉਹਨਾਂ ਦਾ ਸ਼ਖਸ ਮੈਂਬਰ ਕਹਿੰਦਾ, ਸਾਡੇ ਮੈਂਬਰ ਆ, ਬੜਾ ਸਤਿਕਾਰਯੋਗ ਆ, ਉਹ ਕਹਿੰਦਾ ਬਾਬਾ ਜੀ ਨੂੰ ਸ਼ਿਕਾਇਤ ਨਹੀਂ ਸੀ ਸਾਡੀ ਕਰਨੀ ਚਾਹੀਦੀ। ਦੇਖੋ ਦੇਖੋ ਹੈਰਾਨੀ ਦੀ ਗੱਲ, ਉਹ ਕਹਿੰਦੇ ਵੀ ਅਸੀਂ ਜਿੰਨੀਆਂ ਮਰਜ਼ੀ ਬਾਬਾ ਜੀ ਦੀਆਂ ਸ਼ਿਕਾਇਤਾਂ ਕਰੀ ਜਾਈਏ, ਰੋਜ਼ ਨਿੱਤ ਸ਼ਿਕਾਇਤਾਂ ਕਰੀਏ, ਭਾਵੇਂ ਮੁੱਖ ਮੰਤਰੀ ਨੂੰ ਕਰੀਏ, ਭਾਵੇਂ ਗਵਰਨਰ ਨੂੰ ਕਰੀਏ, ਭਾਵੇਂ ਡੀ ਜੀ ਪੀ ਨੂੰ ਕਰੀਏ, ਬਾਬਾ ਜੀ ਨੂੰ ਸਾਡੀ ਸ਼ਿਕਾਇਤ ਨਹੀਂ ਸੀ ਕਰਨੀ ਚਾਹੀਦੀ। ਦੱਸੋ, ਬਾਬਾ ਜੀ ਨੂੰ ਸਾਡੀ ਸ਼ਿਕਾਇਤ ਨਹੀਂ ਸੀ ਕਰਨੀ ਚਾਹੀਦੀ, ਕਿਉਂ? ਬਾਬਾ ਜੀ ਕਿੰਨੇ ਕੁ ਨੀਵੇਂ ਹੋਣਗੇ, ਬਾਬਾ ਜੀ ਕਿੰਨੇ ਕੁ ਝੁਕਣਗੇ, ਕਿੰਨੇ ਕੁ ਬਾਬਾ ਜੀ ਹੋਰ ਤੁਹਾਡੀਆਂ ਸ਼ਿਕਾਇਤਾਂ ਸੁਣਨਗੇ? ਸੋ ਮੈਂ ਪ੍ਰੈਸ ਦੇ ਸਾਹਮਣੇ ਕਹਿਣਾ ਚਾਹੁੰਦਾ ਤੇ ਅੱਜ ਵੀ ਇਹ ਸਾਡੀ ਇੱਕ ਬੇਨਤੀ ਹੈ ਕਿ ਜਿਵੇਂ ਧਮਕੀਆਂ ਦਿੱਤੀਆਂ ਜਾ ਸਕਦੀਆਂ, ਆਉਣ ਵਾਲੇ ਸਮੇਂ 'ਚ ਹੋ ਸਕਦਾ ਇਹ ਹੋਰ ਹਰਕਤਾਂ ਕਰਨ, ਹੋਰ ਤੰਗ ਕਰਨ, ਸਾਨੂੰ ਪਰੇਸ਼ਾਨ ਕਰਨ ਸਾਡੇ ਸੇਵਾਦਾਰਾਂ ਨੂੰ। ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਗੱਲ ਦਾ ਨੋਟਿਸ ਲੈ ਕੇ ਸਾਡੀ ਪੇ ਪ੍ਰੈਸ ਨੂੰ ਦਿਓ ਨਿਊਜ਼ ਕਿ ਬਈ ਅਗਰ ਕੋਈ ਇਹੋ ਜਿਹੀ ਹਰਕਤ ਹੁੰਦੀ ਆ, ਅੱਜ ਤਾਂ ਇਹਨਾਂ ਨੇ ਸ਼ਿਕਾਇਤਾਂ ਹੀ ਕੀਤੀਆਂ ਮੂੰਹ ਜ਼ਬਾਨੀ, ਕੱਲ੍ਹ ਨੂੰ ਇਹਨਾਂ ਨਾਲ ਮਿਸ ਹੈਪਨਿੰਗ ਹੁੰਦੀ ਆ, ਸਕੂਟਰਾਂ 'ਤੇ ਜਾਂਦੇ ਨੇ, ਕਾਰਾਂ 'ਚ ਜਾਂਦੇ ਨੇ, ਗੱਡੀ 'ਚ ਜਾਂਦੇ ਨੇ, ਅਗਰ ਸਾਡੇ ਕਿਸੇ ਸੇਵਾਦਾਰ ਨੂੰ, ਬਾਬਾ ਜੀ ਨੂੰ ਜਾਂ ਕਿਸੇ ਹੋਰ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੇ ਲਈ ਇਹ ਕੁਝ ਮੈਂਬਰ ਜਿਹੜੇ ਕਿ ਇੱਥੋਂ ਹਰਾਸ ਹੋ ਕੇ, ਦੁਖੀ ਹੋ ਕੇ ਆਪਣੀਆਂ ਅਲੱਗ ਕਮੇਟੀਆਂ ਬਣਾਈ ਫਿਰਦੇ ਆ, ਉਹ ਜ਼ਿੰਮੇਵਾਰ ਹੋਣਗੇ। ਮੈਂ ਇਹ ਪ੍ਰੈਸ ਨੂੰ ਆਪਣਾ ਇਹ ਬਿਆਨ ਜਾਰੀ ਕਰਨਾ ਚਾਹੁੰਦਾ ਇਹਨਾਂ ਵੱਲੋਂ, ਕਮੇਟੀ ਵੱਲੋਂ, ਕਿ ਸਾਡਾ ਬਿਆਨ ਦਰਜ ਕਰਿਆ ਜਾਵੇ ਕਿ ਅਗਰ ਕਿਸੇ ਦਾ ਕੋਈ ਮਿਸ ਹੈਪਨਿੰਗ ਹੁੰਦੀ ਹੈ, ਕਿਸੇ ਦਾ ਕੋਈ ਐਕਸੀਡੈਂਟ ਕਰਾਇਆ ਜਾਂਦਾ ਹੈ, ਕਿਸੇ ਨੂੰ ਕੋਈ ਹੋਰ ਸੱਟ ਚੋਟ ਲੱਗੀ ਜਾਂਦੀ ਹੈ, ਉਹਦੇ ਲਈ ਇਹ ਚਾਰੇ ਬੰਦੇ ਜ਼ਿੰਮੇਵਾਰ ਹੋਣਗੇ ਬੰਦੇ। ਮੈਂ ਇਹ ਤੁਹਾਡੇ ਪ੍ਰੈਸ ਰਾਹੀਂ ਇਹ ਗੱਲ ਬੇਨਤੀ ਕਰਨਾ ਚਾਹੁੰਦਾ। ਸੋ ਮੈਂ ਦੁਬਾਰਾ ਫਿਰ ਜਿੱਥੇ ਆਏ ਸਾਰੇ ਸਰਪੰਚਾਂ ਪੰਚਾਂ ਦਾ ਧੰਨਵਾਦੀ ਹਾਂ, ਉੱਥੇ ਮੈਂ ਜਿਹੜੇ ਪ੍ਰੈਸ ਹੈ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਸ ਕਰਦੇ ਕਿ ਜਦੋਂ ਫਿਰ ਸਾਨੂੰ ਕਿਤੇ ਯਾਦ ਕਰੀਏ, ਸਾਡੀ ਇਹ ਗੱਲ ਪ੍ਰੈਸ ਨੂੰ ਪਹੁੰਚਾਓਗੇ ਅਤੇ ਸਾਡੀ ਜਿਹੜੀ ਗੱਲ ਹੈ ਇਸ ਨੂੰ ਜਿਹੜਾ ਹੈਗਾ ਉਹ ਅੱਗੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪ੍ਰੈਸ
ਜੀ ਸਾਹਿਬ, ਜਿਹੜਾ ਆਪਾਂ ਨੇ ਕਹਿੰਦਾ ਬਾਬਾ ਇਹਨਾਂ ਨੇ ਸ਼ਿਕਾਇਤਾਂ ਕੀਤੀਆਂ, ਆਪਾਂ ਰਿਟਨ 'ਚ ਕੋਈ ਸ਼ਿਕਾਇਤ ਕੀਤੀ ਹੈ ਡੀਸੀ ਕੋਲ ਜੀ?
ਹਾਂਜੀ, ਦੇਖੋ, ਅਜੇ ਤੱਕ ਅਸੀਂ ਕੋਈ ਸ਼ਿਕਾਇਤ ਨਹੀਂ ਕੀਤੀ ਨਾ, ਅਸੀਂ ਕੋਈ ਸ਼ਿਕਾਇਤ ਅਜੇ ਤੱਕ ਨਹੀਂ ਕੀਤੀ।
ਜਵਾਬ ਜਵਾਬ
ਹਾਂ, ਉਹਨਾਂ ਸ਼ਿਕਾਇਤਾਂ ਦੇ ਜਵਾਬ ਜ਼ਰੂਰ ਦਿੱਤੇ ਆ। ਐਦਾਂ ਹੁੰਦਾ ਕਈ ਵਾਰ ਕੀ ਹੁੰਦਾ, ਕਈ ਵਾਰ ਕੀ ਹੁੰਦਾ, ਜਦੋਂ ਕੋਈ ਸ਼ਿਕਾਇਤ ਕਰਦਾ ਨਾ, ਉਹਦਾ ਜਦੋਂ ਤੁਸੀਂ ਜਵਾਬ ਦਿੰਦੇ ਹੋ, ਉਹ ਜਵਾਬ ਜਿਹੜਾ ਉਹ ਵੀ ਇੱਕ ਸ਼ਿਕਾਇਤ ਬਣ ਜਾਂਦਾ, ਕਿਉਂਕਿ ਜਵਾਬ ਦੇਣ ਵੇਲੇ ਵੀ ਕਿਸੇ ਨੇ ਇਹ ਤਾਂ ਜਾ ਕੇ ਕਹਿਣਾ ਨਹੀਂ ਹੁੰਦਾ ਵੀ ਹਾਂਜੀ ਜਿਹੜੀ ਮੇਰੀ ਸ਼ਿਕਾਇਤ ਕੀਤੀ ਹੈ, ਹਾਂਜੀ ਸੱਤ ਬਚਨ ਜੀ ਸਿਰ ਝੁਕਾ ਕੇ ਤਾਂ ਕਬੂਲ ਨਹੀਂ ਕਰਨਾ ਹੁੰਦਾ।
ਹੈਲੋ, ਹਾਂਜੀ, ਮੈਂ ਗੁਰਦੁਆਰੇ ਬੈਠਾ। ਫੇਰ ਫੇਰ
ਉਹਦਾ ਆਬਜੈਕਟ ਕਰੇਗਾ ਨਾ ਉਹਨੂੰ, ਉਹਦੇ ਉਹਦੀ ਵਿਰੋਧਤਾ ਕਰੇਗਾ ਨਾ ਵੀ ਗਲਤ ਸ਼ਿਕਾਇਤ ਆ।
ਫੇਰ ਕਰਦੇ।
ਜਦੋਂ ਗਲਤ ਸ਼ਿਕਾਇਤ ਕਰੇਗਾ ਉਹ ਉਹਦੀ ਸ਼ਿਕਾਇਤ ਦੀ ਵਿਰੋਧਤਾ ਕਰੇਗਾ, ਉਹ ਵੀ ਇੱਕ ਕਿਸਮ ਦੀ ਸ਼ਿਕਾਇਤ ਹੀ ਬਣ ਜਾਂਦੀ ਆ। ਪਰ ਜਾਤੀ ਤੌਰ 'ਤੇ ਬਾਬਾ ਜੀ ਨੇ ਔਰ ਕਿਸੇ ਟਰਸਟ ਦੇ ਮੈਂਬਰ ਨੇ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਕੀਤੀ। ਹਾਂ, ਇੱਕ ਗੱਲ ਜ਼ਰੂਰ ਕੀਤੀ ਹੈ, ਇੱਕ ਇਹਨਾਂ ਨੂੰ ਜ਼ਰੂਰ ਅਸੀਂ ਕਿਹਾ ਕਿ ਅਸੀਂ ਹਰਾਸ ਹੋ ਰਹੇ ਹਾਂ, ਸਾਡੀ ਹਰਾਸਮੈਂਟ ਹੋ ਰਹੀ ਹੈ, ਜਿਵੇਂ ਹੁਣ ਹਰਾਸ ਹੋਏ ਹਾਂ, ਸਾਡੀ ਹਰਾਸਮੈਂਟ ਬੰਦ ਕੀਤੀ ਜਾਵੇ। ਉਹ ਕੁਝ ਬੰਦਿਆਂ ਨੂੰ ਅਸੀਂ ਇਹ ਜ਼ਰੂਰ ਭੇਜਿਆ ਨੋਟਿਸ ਕਿ ਬਈ ਹਰਾਸਮੈਂਟ ਸਾਡੀ ਬੰਦ ਕਰੀ ਜਾਵੇ, ਇਹ ਅਸੀਂ ਭੇਜਿਆ। ਹੋਰ ਜਾਤੀ ਕੋਈ ਸ਼ਿਕਾਇਤ ਨਹੀਂ ਭੇਜੀ, ਨਾ ਹੀ ਅਜੇ ਭੇਜਣ ਦਾ ਵਿਚਾਰ ਆ। ਪਰ ਜੇ ਇਹ ਇਹਨਾਂ ਹਰਕਤਾਂ ਤੋਂ ਨਾ ਬਾਜ ਆਏ ਤਾਂ ਸੋਚਿਆ ਜਾ ਸਕਦਾ। ਹੋਰ ਕੋਈ ਪ੍ਰੈਸ ਵਾਲਿਆਂ ਦਾ ਕਿਸੇ ਦਾ ਕੁਐਸਚਨ ਹੋਵੇ ਤਾਂ ਪੁੱਛ ਸਕਦਾ। ਹਾਂਜੀ, ਪ੍ਰੈਸ ਦਾ ਹੋਰ ਕੋਈ ਸਵਾਲ?
ਹੈਂ? ਹਾਂਜੀ, ਕੋਈ ਸਵਾਲ? ਹਾਂਜੀ, ਸਰਪੰਚਾਂ ਨੂੰ ਮੈਂ ਪ੍ਰੈਸ ਬੰਦ ਕਰਤੀ, ਬੰਦ ਕਰ। ਅੱਛਾ ਜੀ, ਮੈਂ ਇਹ ਕਹਿਣਾ ਕਹਿਣਾ ਚਾਹੁੰਦਾ ਕਿ ਪ੍ਰੈਸ ਕਾਨਫਰੰਸ ਖਤਮ ਹੋ ਗਈ ਹੈ, ਆਪਾਂ ਫਤਿਹ ਬੁਲਾਤੀ, ਇਹਨਾਂ ਦੇ ਸਵਾਲ ਕੋਈ ਨਹੀਂ।
ਹੱਥ ਖੜੇ ਕਰਕੇ ਸਮਰਥਨ ਦਿਓ।
ਹੁਣ ਮੈਂ ਜਿਹੜੇ ਪੰਜ ਸਰਪੰਚ ਆਏ ਬੈਠੇ ਆ, ਮੈਂ ਇਹਨਾਂ ਕੋਲੋਂ ਇਹ ਜਿਹੜੀ ਮੈਂ ਗੱਲਾਂ ਕਹੀਆਂ, ਇਹਨਾਂ ਦੀ ਪ੍ਰਵਾਨਗੀ ਲੈਣਾ ਚਾਹੁੰਦਾ ਵੀ ਇਹ।